ਲਾ ਪਏ ਰਹਿਣ ਦੇ ਗੇਟ ਖੁੱਲੇ, ਮੈਂ ਵੀ ਜਮਾਂ ਨਹੀਂ ਡਾ ਕੇ ਜਾਂਦੀ। ਆਪ ਤਾਂ ਮੌਜਾਂ ਨਾਲ ਬਾਗੀ ਮਾਨਸਾ ਆਪਦੇ ਭਾਈ ਭਰਜਾਈ ਦੇ ਲੀੜੇ ਲੈਣ, ਤੇ ਮੇਰੀ ਧੀ ਮੇਰੀ ਆਕੜਾ ਕਰਨ ਲੱਗ ਜਾਂਦੀ ਹੈ ਕਿ ਮੈਂ ਨਹੀਂ ਕਿ ਲੋਹੜੀ ਦੇਣ ਦਿੰਦੀ। ਹੁਣ ਮੈਂ ਵੀ ਨਹੀਂ ਕੰਮ ਕਰਦੀ, ਆਪੇ ਸਾਂਭੂਗੀ ਆ ਕੇ ਮਾਨਸਾ ਤੋਂ, ਆਪੇ ਪਾਊਗੀ ਨੀਰਾ, ਖੜੇ ਰਹਿਣ ਦੇ ਪਸ਼ੂ ਤੇ ਆਪੀ ਨਾਲੇ ਬਾਹਰ ਖੁੱਲੇ ਰਹਿਣ ਦੇ। ਮੈਂ ਵੀ ਡਾ ਕੇ ਨਹੀਂ ਜਾਂਦੀ, ਮੈਂ ਕੀ ਕਰਾਂ? ਨਾਲੇ ਸ਼ੇਰ ਚੀਜ਼ ਨਹੀਂ ਦੇਣ ਦਿੰਦੀ ਮੇਰੀ ਧੀ ਨੂੰ, ਤੇ ਨਾਲੇ ਆਪ ਉਹ ਨਹੀਂ ਕਰਨ ਦਿੰਦੀ, ਲੜਾਈਆਂ ਕਰਦੀ ਆ। ਪਏ ਰਹਿੰਦੇ ਖੁੱਲੇ, ਮੈਂ ਤਾਂ ਗੇਟ ਵੀ ਨਹੀਂ ਡਾ ਕੇ ਜਾਂਦੀ।
ਹਰਪ੍ਰੀਤ ਨਾਲ ਕਰਦਾ ਕੋਈ ਰਾਏ। ਹਰਪ੍ਰੀਤ,
ਹਾਂ।
ਉਹ ਆਪਣੇ ਤਾਏ ਕੇ ਜਾਂਦੇ ਨੇਗੇ, ਭੂਆ ਨੂੰ ਲੋਹੜੀ ਮੈਂ ਫੜਾ ਨਾ ਆਵਾਂ, ਨਾਲ ਹੀ ਵਗ ਜਾ ਉਹਨਾਂ ਦੇ।
ਲੈ, ਤਾਏ ਕਹਿਣਾ ਕਾਤੋਂ ਵਗ ਜੀ? ਤਾਏ ਕਹਿੰਦੇ ਦੱਸਿਆ ਨਾ ਕਰਿਆ ਨਾ ਆਪਾਂ ਨੂੰ, ਪਹਿਲਾਂ ਤਾਂ ਆਪਣੇ ਕੋਲੇ ਗੱਲ ਨਹੀਂ ਕਰੀ ਤਾਈ, ਫਿਰ ਪਹਿਲਾਂ ਦੱਸ ਕੇ ਜਾਂਦੀ ਨਾ। ਐ ਹੁਣ ਤੂੰ ਨਾਲ ਚੜਨਾ ਉਹਨਾਂ ਦੇ।
ਉਹ ਮੈਂ ਗਿਆ ਸੀ ਉਧਰ, ਮੈਨੂੰ ਪਤਾ ਲੱਗ ਗਿਆ ਸੀ। ਫੇਰ ਕੀ ਗੱਲ ਹੈ, ਦੱਸ ਦਿੰਦੇ ਤਾਂ ਵੀ ਉਹੀ ਗੱਲ ਹੈ, ਜੇ ਮੈਨੂੰ ਪਤਾ ਲੱਗ ਗਿਆ ਤਾਂ ਵੀ ਉਹੀ ਗੱਲ ਹੈ। ਮੈਂ ਵਗ ਜਾਣਾ।
ਕੋਈ ਗੱਲ ਨਹੀਂ, ਆਪਣੇ ਕੋਲੇ ਕਿਹੜਾ ਗੱਡੀ ਨਹੀਂ ਹੈਗੀ, ਆਪਾਂ ਆਪ ਫੜਾ ਆਵਾਂਗੇ ਭੂਆ ਨੂੰ ਲੋਹੜੀ। ਜੇ ਉਹ ਜਾਂਦੇ ਆ ਨਾ ਭੂਆ ਕੋਲੇ, ਉਹਨਾਂ ਨੂੰ ਅੱਜ ਜਾਣ ਦੇ, ਆਪਾਂ ਕੱਲ ਨੂੰ ਜਾਵਾਂਗੇ। ਨਾਲੇ ਪਤਾ ਲੱਗ ਜੂ ਕਿੰਨਾ ਕੁ ਸਮਾਨ ਲੈ ਕੇ ਜਾਂਦੇ ਆ ਭੂਆ ਕੋਲੇ। ਆ ਚਾਰ ਗੱਚਕਾਂ ਰਿਓੜੀਆਂ ਫੜਾਤੀਆਂ ਹੋਣਗੀਆਂ ਤਾਈ ਨੇ।
ਇਹਦਾ ਮਤਲਬ ਇਹ ਹੈ ਵੀ ਆਪਾਂ ਸਮਾਨ ਉਹਨਾਂ ਨੂੰ ਵੱਧ ਦੇ ਕੇ ਆਵਾਂਗੇ, ਇਹੀ ਗੱਲ ਹੈ ਤੇਰੀ?
ਹਾਂ, ਆਪਾਂ ਤਾਂ ਭੂਆ ਨੂੰ ਮਹਿੰਗੀ ਲੋਹੜੀ ਦੇ ਕੇ ਆਵਾਂਗੇ ਉਹਨਾਂ ਨੂੰ।
ਉਹ ਕਮਲੀਏ, ਕੌਣ ਕਿਸੇ ਨੂੰ ਦੱਸਦਾ ਹੁੰਦਾ ਵੀ ਅਸੀਂ ਕੀ ਲੈ ਕੇ ਗਏ ਆ, ਕੀ ਨਾ ਲੈ ਕੇ ਗਏ ਆ?
ਹਾਂ,
ਕੋਈ ਨਹੀਂ ਕਿਸੇ ਨੂੰ ਦੱਸਦਾ। ਉਹ ਤਾਂ ਮਹਿੰਗੇ ਮਹਿੰਗੇ ਸੂਟ ਦੇ ਕੇ ਆਉਣਗੇ ਭੂਆ ਨੂੰ, ਨਾਲੇ ਪਤਾ ਨਹੀਂ ਕਿੰਨਾ ਕੁ ਮਹਿੰਗਾ ਸਮਾਨ ਦੇ ਕੇ ਆਉਣਗੇ।
ਉਹ ਮੈਨੂੰ ਪਤਾ ਹੀ ਐ।
ਉਹ ਆਪਾਂ ਦਾ ਜ਼ੀਰੋ ਕਰ ਦੇਣਗੇ, ਜਮਾਂ ਜ਼ੀਰੋ ਉਹ।
ਉਹ ਦੇ ਆਉਣਗੇ ਮਹਿੰਗਾ, ਜਾਣਦੀ ਆ ਮੈਂ ਤਾਈ ਨੂੰ। ਦੀਵਾਲੀ ਵੇਲੇ ਕੀ ਦੇ ਕੇ ਆਈ ਸੀ? ਦੀਵਾਲੀ ਵੇਲੇ ਆਪਾਂ ਤਾਂ ਦੇ ਕੇ ਆਏ ਪੰਜ ਡੱਬੇ ਭੂਆ ਨੂੰ ਤੇ ਤਾਈ ਦੋ ਦੇ ਕੇ ਆਈ। ਭੂਆ ਉਹਦੀ ਦੱਸ ਦਿੰਦੀ ਆ ਮੇਰੇ ਕੋਲੇ।
ਤੂੰ ਤਾਂ ਉਹੀ ਗੱਲਾਂ ਪਿਛਲੀਆਂ ਚੱਕੀ ਜਾਨੀ ਐ।
ਹਾਂ,
ਉਹ ਗੱਲ ਤਾਂ ਹੁਣ ਲੋਹੜੀ ਦੀ ਐ, ਦੀਵਾਲੀ ਦੀ ਗੱਲ ਥੋੜ੍ਹਾ ਹੋਏਗੀ।
ਤੇ ਫਿਰ ਲੋਹੜੀ ਦੀਵਾਲੀ ਤਾਂ ਇੱਕੋ ਹੀ ਹੁੰਦੀ ਹੈ ਨਾ, ਚੀਜ਼ ਤਾਂ ਉਹੀ ਲੈ ਕੇ ਜਾਣੀ ਆ ਉਹਨਾਂ ਨੇ।
ਉਹ ਤੇਰੀ ਮਰਜ਼ੀ ਐ, ਮੈਂ ਤਾਂ ਐਂ ਕਹਿੰਦਾ ਸੀ ਮੈਂ ਸੀਗੇ ਜਿਹਦੇ ਨਾਲ ਹੀ ਵਗ ਜਾਂਦਾ ਮੈਂ ਤਾਂ।
ਹਾਂ, ਨਾ ਨਾ, ਮੈਂ ਨਹੀਂ ਸੀਗੇ ਨਾ ਜਾਂਦੀ। ਇੱਕ ਭੂਆ ਦੀ ਨੂੰਹ ਦਾ ਸੁਭਾਅ ਨਹੀਂ ਕਿਸੇ ਕੰਮ ਦਾ, ਉਹ ਤਾਂ ਗਿਆਂ ਦੇ ਗਲ ਪੈ ਜਾਂਦੀ ਹੈ, ਕਹਿ ਜਾਂਦੀ ਹੈ ਲੈ ਐ ਇਕੱਠੇ ਹੋ ਕੇ ਆ ਗਏ, ਅੱਡੋ ਅੱਡ ਆ ਜਾਂਦੇ, ਇਕੱਠਾ ਤਾਂ ਸਮਾਨ ਸਾਡੇ ਕਿਸੇ ਕੰਮ ਵੀ ਨਹੀਂ ਆਉਂਦਾ, ਅੱਡੋ ਅੱਡ ਫੜਾ ਜਾਂਦੇ।
ਉਹ ਤੂੰ ਤਾਂ ਨਾ ਕੋਈ ਕੰਮ ਨਿਬੜਨ ਨਹੀਂ ਦੇਣਾ, ਇੱਕ ਕੰਮ ਤਾਂ ਨਿਬੜ ਜਾਂਦਾ।
ਹਾਂ,
ਤੂੰ ਤਾਂ ਸਾਰਿਆਂ ਨੂੰ ਦੇਖ ਲੈ ਵਿਚਾਲੇ ਹੀ ਲਮਕਾ ਲੈਣੀ ਐ ਕੰਮਾਂ ਨੂੰ।
ਤੈਨੂੰ ਤਾਂ ਹੁਣ ਛੇਤੀ ਬਸ ਕੰਮ ਨਿਬੇੜਨ ਦੀ ਹੋਈ ਪਈ ਐ ਵੀ ਜਰਕ ਨੇ ਮੈਂ ਕੰਮ ਨਿਬੇੜ ਦਿਆਂ। ਕੰਮ ਤਾਂ ਨਿਬੜੀ ਜਾਣਾ ਹੈ। ਆਪਾਂ ਤੜਕੇ ਜਾ ਆਵਾਂਗੇ, ਨਾਲੇ ਆਪਾਂ ਕੁੜੀ ਕੋਲੇ ਫੜਾ ਆਵਾਂਗੇ, ਇਕੱਠੇ ਵਗ ਜਾਂਗੇ ਦੋਨੇ ਥਾਵੇਂ।
ਚੱਲ ਤੇਰੀ ਮਰਜ਼ੀ ਐ, ਮੈਂ ਤਾਂ ਤੈਨੂੰ ਦੱਸਣਾ ਸੀਗਾ, ਦੱਸਤਾ, ਹੁਣ ਆਪਦੀ ਮਰਜ਼ੀ ਕਰ ਤੂੰ।
ਮਰਜ਼ੀ ਕਰੂੰਗੀ ਮੈਂ, ਹੋਰ ਹੁਣ ਤਾਈ ਦੇ ਮਗਰ ਲੱਗੂੰਗੀ ਵੀ ਜੇ ਮੈਂ ਤਾਈ ਭੂਆ ਨੂੰ ਫੜਾ ਕੇ ਉਹ ਸਮਾਨ ਉਵੇਂ ਹੀ ਫੜਾ ਕੇ ਆਉਂਗੀ। ਮੈਂ ਤਾਂ ਵਧੀਆ ਸਮਾਨ ਦੇ ਕੇ ਆਉਂਗੀ ਭੂਆ ਨੂੰ। ਭੂਆ ਤਾਂ ਕਈ ਵਾਰੀ ਐਂ ਵੀ ਕਰਦੀ ਹੁੰਦੀ ਹੈ ਵਿਚਾਰੀ, ਜੇ ਆਪਣਾ ਸਮਾਨ ਪਸੰਦ ਆ ਜੇ ਨਾ ਉਹਦੇ ਤੇ ਮਾੜਾ ਮੋਟਾ ਉਹਦੀ ਧੀ ਨੂੰ ਵੀ ਲੈ ਜਾਂਦੀ ਹੁੰਦੀ ਹੈ ਵਿੱਚੋਂ। ਮੈਂ ਤਾਂ ਇਹੀ ਦੇ ਕੇ ਆਉਂਗੀ, ਸੂਟ ਵੀ ਨਾ ਵਧੀਆ ਲੈ ਕੇ ਜਾਊਂਗੀ ਕੁੜੀ ਦੇ ਪਾਉਣ ਵਾਲਾ, ਭੂਆ ਨੂੰ ਉਹ ਦੇ ਕੇ ਆਵਾਂਗੇ। ਤੇ ਭੂਆ ਕਹਿੰਦੀ ਸੀ ਵਿਚਾਰੀ ਬਾਹਲੀ ਬਿਰ-ਬਿਰ ਕਰਦੀ ਸੀ, ਰਾਜਵੀਰ ਦਾ ਤਾਂ ਹੀ ਨਹੀਂ ਪਤਾ ਕਹੇ ਜੀ ਨਿਕਲੂਗੀ ਕਹੇ ਜੀ ਨਾ। ਕਹਿੰਦੀ ਲੋਹੜੀ ਵੇਲੇ ਦੇਖੀ ਜਾਊ ਭਾਈ, ਕਹਿੰਦੀ ਦੀਵਾਲੀ ਤਾਂ ਪਹਿਲਾਂ ਫੜਾਉਣੀ ਨਹੀਂ ਦਿੱਤੀ ਭੂਆ ਨੂੰ, ਦੇਖ ਲਾ ਐਤਕੀ ਹੁਣ ਲੋਹੜੀ ਦਾ ਪਤਾ ਨਹੀਂ ਕਿਵੇਂ ਬਣੂ ਭੂਆ ਦਾ ਵਿਚਾਰੀ ਦਾ।
ਚੱਲ ਮੈਂ ਤਾਂ ਅੱਜ ਵਧੀਆ ਆਪਦੇ ਪੇਕੀ ਆ ਗਈ। ਵਧੀਆ ਹੁਣ ਇਹਨੂੰ ਹਰਪ੍ਰੀਤ ਨੂੰ ਆਖੂੰਗੀ ਵੀ ਕਿਹੜਾ ਭਾਈ ਤੁਸੀਂ ਮੈਨੂੰ ਲੋਹੜੀ ਮੈਨੂੰ ਦੇ ਕੇ ਆਉਂਗੇ, ਉਹੀ ਲੋਹੜੀ ਭਾਈ ਮੈਨੂੰ ਇੱਥੇ ਦੇ ਦਿਓ ਤੇ ਮੈਂ ਤਾਂ ਗਾਹਾਂ ਆਪਦੀ ਧੀ ਨੂੰ ਦੇ ਆਉਂਗੀ। ਉਹੀ ਗੱਲ ਵਾਂਗੂ ਮੇਰੀ ਜਵਾਕੜੀ ਤਾਂ ਝਾਕਦੀ ਆ ਵੀ ਸਵੇਰੇ ਤਾਂ ਲੋਹੜੀ ਹੈਗੀ ਵੀ ਕੋਈ ਲੈ ਕੇ ਨਹੀਂ ਆਇਆ। ਆਪੇ ਉਹੀ ਗੱਲ ਵਾਂਗੂ ਆਪਦੇ ਭਰਜਾਈ ਨੂੰ ਤਾਂ ਭਾਈ ਨੂੰ ਤਾਂ ਜਰਕਦੇ ਨੇ ਬਾਗੀ ਮਾਨਸਾ, ਇੱਥੋਂ ਵੀ ਨਹੀਂ ਪਸੰਦ ਕਰੇ ਲੀੜੇ ਵੀ ਮੈਂ ਇੱਥੋਂ ਹੀ ਲੈ ਲਾ। ਕਹਿੰਦੀ ਮੈਂ ਤਾਂ ਛੇਤੀ ਮਾਨਸਾ ਤੋਂ ਲਿਆਉਂਗੀ ਲੀੜੇ, ਲਿਆਉਣੀ ਨੇ ਭਾਈ ਹੱਥ ਮੱਥੇ ਪੈਸਾ ਹੈਗਾ, ਕਬੀਲਦਾਰੀ ਆਪਦੇ ਕੋਲੇ ਐ, ਮੁੰਡੇ ਤੋਂ ਡਰਨਾ ਨਹੀਂ ਤੇ ਬਸ ਕਿੰਨੇ ਜੀ ਕਰਦੀ ਆ ਲਾਏ ਆਉਂਦੀ ਆ। ਹੁਣ ਮੈਂ ਤਾਂ ਚੱਲ ਇਹਨਾਂ ਤੋਂ ਲੈ ਜੂੰ ਆਪਦੀ ਲੋਹੜੀ ਤੇ ਇੱਥੋਂ ਹੀ ਬਸ ਮੈਂ ਤਾਂ ਆਪਦੀ ਧੀ ਨੂੰ ਨਾ ਇੱਥੋਂ ਜਾ ਕੇ ਫੜਾ ਆਉਂਗੀ। ਉਹ ਵੀ ਜਵਾਕੜੀ ਝਾਕਦੀ ਐ ਵੀ ਕਿਵੇਂ ਤੇਰਾ ਜੀ ਕਰਦਾ ਆਪਦੇ ਭਾਈ ਭਰਜਾਈ ਨੂੰ ਦੇਣ ਨੂੰ ਸਮਾਨ ਲੀੜਾ ਕੱਪੜਾ, ਉਵੇਂ ਮੇਰਾ ਵੀ ਜੀ ਕਰਦਾ ਗਾ। ਮੇਰੀ ਧੀ ਵੀ ਮੈਨੂੰ ਉਡੀਕੀ ਜਾਂਦੀ ਐ ਵੀ ਮੇਰੀ ਮਾਂ ਕਦੋਂ ਆਵੇ। ਮੈਂ ਤਾਂ ਹੁਣ ਇੱਥੇ ਹੀ ਵਗ ਜੂੰ, ਜੇ ਤਾਂ ਮੇਰੇ ਨਾਲ ਵਗ ਗਿਆ ਮੁੰਡਾ ਤੇ ਗਰਲਾਲ ਤਾਂ ਉਹਨੂੰ ਨਾਲ ਲੈ ਜੂ, ਤੇ ਨਹੀਂ ਮੈਂ ਤਾਂ ਇਕੱਲੀ ਜਾ ਕੇ ਫੜਾ ਆਉਂਗੀ ਸਾਰਾ ਸਮਾਨ। ਕਿਹੜਾ ਮੈਨੂੰ ਇਹ ਦੇਣਗੇ, ਜੇ ਸੌਂਕਾ ਮੈਨੂੰ ਉੱਥੇ ਫੜਾ ਕੇ ਆਉਂਦੇ ਮੌਜਾਂ ਨਾਲ ਸਾਰਾ ਸਮਾਨ ਆਪ ਖਾ ਜਾਂਦੀ ਰਾਜਵੀਰ, ਉਹੀ ਮੈਂ ਆਪਦੀ ਧੀ ਨੂੰ ਦੇ ਕੇ ਆਉਂਗੀ।
ਲੈ ਉਹ ਤਾਂ ਕਹਿੰਦਾ ਸੀ ਤਾਏ ਕੇ ਲੋਹੜੀ ਲੈ ਕੇ ਗਏ, ਭੂਆ ਆਉਂਦੀ ਐ। ਕੀ ਗੱਲ ਵੀ ਫਿਰ ਭੂਆ ਨੂੰ ਫੋਨ ਫਾਨ ਕਰੇ ਨੀ? ਭੂਆ ਨੂੰ ਪਤਾ ਹੀ ਨਹੀਂ ਲੋਹੜੀ ਦਾ। ਚਲ ਮੈਂ ਪੁੱਛਦੀ ਆ। ਸਤਿ ਸ੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਪੁੱਤ।
ਤੇ ਭੂਆ ਤਾਏ ਕਹਿੰਦੇ ਤੇਰੇ ਕੋਲੇ ਫੋਨ ਨਹੀਂ ਕਰਿਆ?
ਨਾ ਭਾਈ ਮੇਰੇ ਕੋਲ ਤਾਂ ਕੋਈ ਕਰਿਆ ਨਹੀਂ, ਨਾ ਹੀ ਮੈਨੂੰ ਦੱਸਿਆ ਗਾ।
ਉਹ ਤਾਂ ਲੋਹੜੀ ਲੈ ਕੇ ਗਏ ਹੋਏ ਹੈਗੇ ਅੱਜ। ਇਹਨੂੰ ਵੀ ਕਹਿੰਦੇ ਸੀ ਕਿ ਸਾਡੇ ਨਾਲ ਵਗ ਚੱਲ, ਮੈਂ ਨਹੀਂ ਜਾਣ ਦਿੱਤਾ। ਮੈਂ ਆਪਾਂ ਤਾਂ ਕੱਲ ਨੂੰ ਜਾਵਾਂਗੇ।
ਲੈ ਫੇਰ ਜੇ ਮੈਨੂੰ ਫੋਨ ਕਰਿਆ ਹੁੰਦਾ ਫਿਰ ਪੁੱਤ ਮੈਂ ਕਿਉਂ ਆਉਂਦੀ ਭਲਾ ਹਜੇ।
ਆ ਜਾ ਭੂਆ।
ਮੈਨੂੰ ਤਾਂ ਕੋਈ ਦੱਸਿਆ ਨਹੀਂ ਭਾਈ ਮੈਨੂੰ ਤਾਂ ਵੀ ਅਸੀਂ ਵੀ ਤੇਰੇ ਕੋਲੇ ਭਾਈ ਲੋਹੜੀ ਲੈ ਕੇ ਆਉਣੇ ਆਂਗੇ।
ਲੈ ਭੂਆ ਮੈਨੂੰ ਫੜਾ ਝੋਲਾ। ਭੂਆ ਆਏ ਵਾਰੀ ਐ ਕਰਦੀ ਹੁੰਦੀ ਐ ਤਾਈ, ਪਹਿਲਾਂ ਕਿਹੜਾ ਤੈਨੂੰ ਫੋਨ ਕਰਦੀ ਹੈਗੀ। ਇਹਨੂੰ ਵੀ ਸੰਗਾ ਨਾਲ ਲੈ ਜਾਂਦੇ ਸੀ, ਕਹਿੰਦੇ ਤੂੰ ਨਾਲ ਵਗ ਚੱਲ ਕਿ ਆਪਾਂ ਜਾ ਕੇ ਲੋਹੜੀ ਫੜਾ ਆਨੇ ਆ।
ਚਲ ਆਪਾਂ ਨੂੰ ਕੀ ਆ ਫੇਰ, ਕਦੋਂ ਭਾਈ ਆਪਾਂ ਨੂੰ ਨਹੀਂ ਦੱਸ ਕੇ ਗਏ ਮੈਨੂੰ, ਚੱਲ ਆਪੇ ਹੁਣ ਗੇੜੇ ਖਾ ਕੇ ਮੁੜ ਆਉਣਗੇ।
ਹਾਂ, ਗੇੜੇ ਕਿਉਂ ਖਾ ਕੇ ਮੁੜ ਆਉਣਗੇ ਭੂਆ? ਤੇਰੀ ਨੂੰਹ ਤਾਂ ਹੈਗੀ ਐ ਘਰੇ।
ਨੂੰ ਮੇਰੀ ਘਰੇ ਕਿੱਥੇ ਆਈ ਨੂੰ ਦਾ, ਉਹਦਾ ਤਾਂ ਭਾਈ ਭਰਜਾਈ ਆ ਰਹੇ ਨੇ ਤੇ ਲੀੜੇ ਲੈਣ ਗਏ ਮਾਨਸਾ।
ਮਾਨਸਾ?
ਹਾਂ, ਪਿੰਡੋਂ ਪਸੰਦ ਨਹੀਂ ਕਰੇ। ਹਾਂ, ਡੀਪੂ ਆਇਆ ਸੀ, ਡੀਪੂ ਤਾਂ ਪਸੰਦ ਹੀ ਨਹੀਂ ਕਰੇ ਤੇ ਉੱਥੇ ਵਾਗੇ ਮਾਨਸਾ ਹੁਣ।
ਅੱਛਾ, ਹਾਂ, ਅੱਛਾ, ਲੋਹੜੀ ਲੈ ਕੇ ਆਏ ਹੋਣਗੇ ਉਹ।
ਹਾਂ, ਲੋਹੜੀ ਦੇਣ ਆਈ ਸੀ।
ਅੱਛਾ,
ਹਾਂ, ਤੇ ਹੁਣ ਮੈਂ ਆਖਿਆ, ਮੈਂ ਕਿਹਾ ਆਪਣੀ ਕੁੜੀ ਨੂੰ ਫੜਾਇਆ ਏ ਤੇ ਮੇਰੀ ਕੁੜੀ ਵਿਆਰੀ ਤਾਂ ਆਈ ਨਹੀਂ ਕਰਿਆ, ਮੇਰੀ ਧੀ ਵਿਆਰੀ ਤਾਂ ਵੀ ਕੋਈ ਸ਼ੇਰ ਕੋਈ ਖੋਆ ਕੱਢ ਕੇ ਫੜਾਈਏ ਜਾਂ ਕੋਈ ਸ਼ੇਰ ਰਿਉੜੀਆਂ ਜਾਂ ਕੋਈ ਮੂੰਗਫਲੀ ਫੜਾਈਏ, ਤੇ ਮੇਰੀ ਧੀ ਵਿਆਰੀ ਸੌ ਕਲੇਸ਼ ਕਰਕੇ ਖੜ ਗਈ।
ਹਾਂ ਹਾਂ। ਦੇਖ ਲੈ ਭੂਆ, ਤੂੰ ਤਾਂ ਦੀਵਾਲੀ ਵੇਲੇ ਵੀ ਕਹਿੰਦੀ ਸੀ ਵੀ ਨਾ ਤਾਂ ਦੀਵਾਲੀ ਦੇਣ ਦਿੱਤੀ ਹੈ, ਦੀਵਾਲੀ ਵੇਲੇ ਵੀ ਨਹੀਂ ਤੁਸੀਂ ਗਏ।
ਨਾ ਵੀ ਨਾ ਦੀਵਾਲੀ ਵੇਲੇ ਵੀ ਉਦੋਂ ਆਖਿਆ ਸੀ, ਮੈਂ ਕਿਹਾ ਫੜਾਇਆ ਏ, ਉਦੋਂ ਕਲੇਸ਼ ਪਾ ਕੇ ਬਹਿ ਗਈ। ਜੇ ਹੁਣ ਆਖਿਆ ਕਹਿੰਦੀ ਆਪਾਂ ਨਹੀਂ ਜਾਂਦੇ, ਕਹਿੰਦੀ ਰਹਿਣ ਦੇ।
ਰਹਿਣ ਦੇ ਤੇ ਰਹਿਣ ਦੇ ਕਹਿ, ਫਿਰ ਤੇਰੇ ਪੇਕੇ ਕਿਵੇਂ ਆ ਰਹੇ ਨੇ ਭਈ? ਤੂੰ ਕਿਵੇਂ ਆਪਦਿਆਂ ਨੂੰ ਮਾਨਸਾ ਲਈ ਫਿਰਦੀ ਹੈਗੀ?
ਕਿਦੋਂ ਭਾਈ ਆਪਦੇ ਪੇਕੇ ਆ ਜਾਂਦੇ ਉਦੋਂ ਤਾਂ ਉਹੀ ਗੱਲ ਵਾਂਗੂ ਦੋ ਦੋ ਕਿਧਰੇ ਸਬਜ਼ੀਆਂ ਬਣਾਊਗੀ, ਕਿਧਰੇ ਕੋਈ ਨਾਲ ਮਿੱਠੀ ਚੀਜ਼ ਬਣਾਊ, ਕਿਤੇ ਖੀਰ ਬਣਾਊ, ਕਿਤੇ ਪ੍ਰਸ਼ਾਦ ਬਣਾਊ, ਤੇ ਕਦੋਂ ਮੇਰੀ ਧੀ ਆ ਜਾਂਦੀ ਹੈ ਤੇ ਤਾਂ ਧਰ ਕੇ ਆਲੂਆਂ ਦੀ ਦਾਲ ਮੱਥੇ ਮਾਰਦੀ ਹੈਗੀ।
ਹੂੰ ਹਾਂ, ਦੇਖ ਲਾ ਭੂਆ, ਬਾਹਲੀ ਚੰਦਰੀ ਨਿਕਲੀ। ਮੈਨੂੰ ਤਾਂ ਐ ਸੀ, ਮੈਂ ਕਿਹਾ ਚੱਲ ਤੇਰੀ ਨੂੰਹ ਹੁਣ ਆ ਗਈ, ਹੁਣ ਤਾਂ ਤੂੰ ਸੌਖੀ ਹੋ ਜਾਏਂਗੀ ਭੂਆ।
ਆਪਾਂ ਐਂ ਕਰਦੇ ਹੁੰਦੇ ਆ, ਮੁੰਡਾ ਵਿਆਹ ਕੇ ਵੀ ਸੌਖੇ ਹੋ ਜਾਂਗੇ ਭਈ, ਚੱਲ ਆਪੇ ਉਹੀ ਗੱਲ ਦੇਊਗੀ, ਆਪਦੀ ਨਣਦ ਨਾਲ ਵਰਤੂਗੀ, ਜਿਹੇ ਜਿਹਾ ਉਹ ਜਿਹਾ ਵਰਤੇਵਾ ਹੋ ਜੂ। ਇਹ ਤਾਂ ਬਾਹਲੀ ਚੰਦਰੀ ਨਿਕਲੀ ਫਿਰ ਜਮੀ ਨਹੀਂ ਨਾ ਜਾਂਦ ਕੋਈ ਨਹੀਂ ਜਮਾ ਕੁੜੀ ਕੋਲੇ।
ਬਾਹਲੀ ਚੰਦਰੀ ਨਿਕਲੀ ਭਾਈ। ਨਾ ਭਾਈ, ਕਿਹੜਾ ਜਾਂਦੀ ਆ, ਜੇ ਹੁਣ ਜਾਣ ਵਾਲੀ ਹੁੰਦੀ ਫਿਰ ਅੱਜ ਹੀ ਫੜਾਏ ਆਉਂਦੀ ਜਾ ਕੇ ਲੋਹੜੀ, ਕਦੋਂ ਗਈ ਨਹੀਂ। ਫਿਰ ਹਾਰ ਕੇ ਮੈਂ ਤਾਂ ਭਾਈ ਇੱਧਰ ਆ ਗਈ, ਮੈਂ ਤਾਂ ਗੇਟ ਵੀ ਖੁੱਲੇ ਛੱਡਿਆ ਈ, ਆਪੇ ਪਸ਼ੂ ਮਾ ਖੜੇ ਰਹਿੰਦੇ ਆਪਣੇ ਕੋਲ ਤਾਂ ਭਾਵੇਂ ਖੁੱਲ ਕੇ ਗਾਹ ਪਾ ਦੇਣ, ਤੇ ਮੈਂ ਤਾਂ ਸਾਰਾ ਕੁਛ ਉਵੇਂ ਗੇਟ ਖੁੱਲੇ ਛੱਡਿਆ ਈ।
ਅੱਛਾ, ਤੂੰ ਮਗਰੋਂ ਆ ਗਈ ਭੂਆ, ਦੱਸ ਕੇ ਨਹੀਂ ਆਈ ਤੂੰ?
ਹਾਂ ਨਾ ਮੈਂ ਤਾਂ ਦੱਸ ਕੇ ਨਹੀਂ ਆਈ ਭਾਈ, ਮੈਂ ਤਾਂ ਮਗਰੋਂ।
ਭੂਆ ਫਿਰ ਐ ਗੁੱਸਾ ਜਿਹਾ ਤਾਂ ਹੋ ਹੀ ਜਾਂਦਾ ਹੈ ਨਾ, ਜਦੋਂ ਕੁੜੀ ਬਾਰੇ ਤਾਂ ਕਿਹਾ ਸੀ, ਜੇ ਐਂ ਕਹਿ ਦਾਂਦੀ ਵੀ ਕੋਈ ਨਹੀਂ ਬੇਬੇ ਮੈਂ ਮਾਨਸਾ ਜਾਂਦੀ ਆ, ਉੱਥੋਂ ਸਮਾਨ ਲਿਆ ਤੇ ਤੂੰ ਫੜਾਏ ਆਈ ਜਾ ਕੇ।
ਹਾਂ ਚੱਲ ਨਾ ਚੱਲ ਲੀੜੇ ਨਾ ਲਿਆ ਕੇ ਦਿੰਦੀ ਪੁੱਤ, ਚੱਲ ਕੱਲਾ ਸਮਾਨ ਫੜਾ ਦਿੰਦੀ ਮੈਨੂੰ ਲੋਹੜੀ ਦਾ, ਤੇ ਮੈਂ ਉਹੀ ਫੜਾਇਆ ਆਉਂਦੀ, ਉਹ ਵੀ ਜਵਾਕੜੀ ਝਾਕੀ ਜਾਂਦੀ ਹੈਗੀ।
ਹਾਂ ਕੋਈ ਨਹੀਂ ਭੂਆ, ਤੂੰ ਟੈਨਸ਼ਨ ਕਰ ਲੈਨੀ ਹੈ, ਜਿਹੜਾ ਸਮਾਨ ਅਸੀਂ ਤੈਨੂੰ ਦੇਣਾ ਸੀ ਸਾਰਾ ਸਮਾਨ ਤੇਰਾ ਤਿਆਰ ਹੈ। ਦੇਖੋ ਖੋਆ ਕੱਢਿਆ ਪਿਆ, ਪਿੰਨੀਆਂ ਬਣਾਈਆਂ ਪਈਆਂ, ਤਿਲਾਂ ਦੀਆਂ ਪਿੰਨੀਆਂ ਬਣਾਈਆਂ ਪਈਆਂ, ਤੇ ਆਹ ਗੱਚਕਾਂ ਗੁੱਚਕਾਂ ਸਾਰਾ ਸਮਾਨ ਲਿਆਂਦਾ ਪਿਆ।
ਹਾਂ
ਜਿਹੜਾ ਕੋਈ ਮਾੜਾ ਮੋਟਾ ਘੱਟ ਹੋਇਆ ਹੋਰ ਲੈ ਲਵਾਂਗੇ। ਤੂੰ ਐਂ ਕਰ, ਐਤਕੀ ਤੇਰੇ ਕੋਲੇ ਨਹੀਂ ਜਾਂਦੇ ਸੀ ਲੋਹੜੀ ਲੈ ਕੇ, ਤੂੰ ਇੱਥੋਂ ਨਾ ਆਦੇ ਭਤੀਜੇ ਨੂੰ ਲੈ ਜੀ ਨਾਲ ਤੇ ਕੁੜੀ ਕੋਲੇ ਲੋਹੜੀ ਫੜਾਇਆ।
ਮੈਂ ਵੀ ਫੇਰ ਆਈ ਮੱਥ ਕੇ ਆਈ ਆ ਪੁੱਤ, ਮੈਂ ਆਖ ਜੇ ਹੁਣ ਇੱਥੇ ਮੈਨੂੰ ਦੇ ਜਾਣਗੇ, ਇਹ ਖਾ ਜਾਣਗੇ, ਆਪਦੇ ਜਵਾਕਾਂ ਨੂੰ ਖਵਾ ਦੂ, ਆਪ ਖਾ ਲੈਣਗੇ, ਤੇ ਮੇਰੀ ਇੱਥੇ ਲੋਹੜੀ ਫੜਾਈ ਦਾ ਕੀ ਫਾਇਦਾ।
ਹਾਂ ਹਾਂ
ਮੈਂ ਕਿਹਾ ਮੈਂ ਫੜਾ ਕੇ ਆਊਂ ਉਹੀ ਲੋਹੜੀ ਸਮਾਨ ਆਪਦਾ ਉੱਥੇ ਆਪਦੀ ਧੀ ਨੂੰ, ਉਹ ਵੀ ਜਵਾਕੜੀ ਉਹੀ ਕੰਮ ਉਡੀਕੀ ਜਾਂਦੀ ਐ।
ਫੇਰ ਆਹੋ, ਮਾਮਾ ਨੂੰ ਉਹੀ ਗੱਲ, ਜਿੰਨਾ ਚਿਰ ਮਾਮਾ ਹੁੰਦਾ ਉਹਨਾਂ ਚਿਰ ਤਾਂ ਧੀਆਂ ਨੂੰ ਡੀਕ ਹੁੰਦੀ ਹੈ। ਨਾਲੇ ਡੀਕ ਤਾਂ ਭੂਆ ਦੇਖ ਬਾਅਦ ਚ ਵੀ ਹੁੰਦੀ ਹੈ, ਭਰਾ ਭਰਜਾਈਆਂ ਦੀ ਵੀ ਹੁੰਦੀ ਹੈ, ਉਹ ਵੀ ਜੇ ਲਾਇਕ ਦੇ ਹੋਣ।
ਡੀਕਦੀਆਂ ਨੇ ਭਾਈ, ਜੇ ਲੈ ਕੇ ਹੁਣ ਤਾਂ ਭਾਈ ਫੇਰ ਹੀ ਐ, ਭਾਵੇਂ ਚੱਲ ਜੇ ਅੱਜ ਚੱਲ ਉਹਦੇ ਭਾਈ ਨੇ ਭਰਜਾਈ ਨੇ ਆਉਣਾ ਸੀ, ਭਾਵੇਂ 2 ਦਿਨ ਪਹਿਲਾਂ ਫੜਾਏ ਆਉਂਦੀ ਲੋਹੜੀ ਤਾਂ।
ਹਾਂ ਹਾਂ ਪਹਿਲਾਂ ਫੜਾਈ ਆਉਂਦੀ, ਜਾਂ ਦੇਖ ਭੂਆ ਤੈਨੂੰ ਹੀ ਕਹਿ ਦਾਂਦੀ ਵੀ ਬੇਬੇ ਤੂੰ ਵਗ ਜਾ, ਮੈਥੋਂ ਤਾਂ ਜਾਇਆ ਨਹੀਂ ਜਾਂਦਾ।
ਹੈਂ
ਜੇ ਭੂਆ ਨੇ ਦੇਣ ਦੇਣੀ ਹੋਵੇ ਫੇਰ ਹੀ ਕਹੇ ਤੈਨੂੰ।
ਕਿਹੜਾ ਭਾਈ ਮੈਂ, ਹਾਂ ਕਦੋਂ ਭਾਈ ਉਹਦਾ ਜਾਊ ਇਰਾਦਾ ਨੀ, ਫੇਰ ਹੀ ਆਖੇ ਉਹ ਜੀਭ ਨਾਲ ਤਾਂ ਜੇ ਉਹਦਾ ਕੋਈ ਜਾਣਦਾ ਕੋਈ ਉਹ ਹੋਵੇ ਜਾਂ ਕੋਈ ਜੀਭ ਚ ਰਸਨਾ ਹੋਵੇ।
ਹਾਂ ਜਾਊ ਇਰਾਦਾ ਨਹੀਂ। ਚੱਲ ਭੂਆ ਕਿਉਂ ਟੈਨਸ਼ਨ ਕਰਦੀ ਹੁੰਨੀ ਆ ਕੁੜੀ ਦੀ? ਤੂੰ ਐਂ ਕਰ, ਸਾਡੇ ਤੇ ਛੱਡ ਦੇ ਕੁੜੀ ਦਾ, ਅਸੀਂ ਆਪੇ ਫੜਾਇਆ ਕਰਾਂਗੇ ਨੇ ਲੋਹੜੀ ਨੇ ਦੀਵਾਲੀ ਉਹਨੂੰ।
ਚਲ ਭਾਈ ਤੁਸੀਂ ਫੜਾਇਆ ਕਰੋ ਪੁੱਤ, ਮੈਨੂੰ ਨਾ ਉੱਥੇ ਫੜਾਇਆ ਕਰੋ, ਤੇ ਉਹੀ ਸਮਾਨ ਨਾ ਮੇਰੀ ਧੀ ਨੂੰ ਫੜਾਇਆ ਕਰੋ।
ਹਾਂ ਲੈ ਅਸੀਂ ਤਾਂ ਉੱਧਰ ਫੜਾਇਆ ਕਰਾਂਗੇ, ਅਸੀਂ ਤਾਂ ਲੋਹੜੀ ਦੇਣੀ ਹੈ। ਨਾਲੇ ਉਹੀ ਗੱਲ, ਉਹਦੇ ਕੋਈ ਯਾਦ ਨਹੀਂ ਹੁੰਦਾ। ਇਹ ਮੈਨੂੰ ਕਹਿੰਦਾ ਕਿ ਆਪਾਂ ਵਗ ਚੱਲਦੇ ਹਾਂ, ਮੈਂ ਕਿਹਾ ਨਾ ਵੀ ਉਹਦਾ ਸੁਭਾਅ ਨਹੀਂ ਰਾਜਵੀਰ ਦਾ, ਐ ਨਹੀਂ ਪਤਾ ਕੀ ਬੋਲੂ, ਐ ਆਖੂਗੀ ਇਕੱਠਾ ਸਮਾਨ ਛਿੱਟ ਜਾਂਦੇ ਇਕੱਠਾ ਕਰਕੇ, ਇੱਥੇ ਮੇਰੇ ਜਵਾਕ ਵੀ ਨਹੀਂ ਖਾਂਦੇ, ਅਸੀਂ ਤਾਂ ਫਿਰ ਨਾ ਪਰੇ ਪਾ ਦੇਣੇ। ਇੱਕ ਦਿਨ ਮੈਨੂੰ ਕਹਿੰਦੀ ਨਾ, ਮੈਂ ਤਾਂ ਇਕੱਠਾ ਸਮਾਨ ਕਹਿੰਦੀ ਦੀਵਾਲੀ ਵੇਲੇ ਕਹਿੰਦੀ 4-5 ਡੱਬੇ ਤੁਸੀਂ ਲੈ ਕੇ ਆ ਗਏ, ਤਾਏ ਕੇ ਲੈ ਕੇ ਆ ਗਏ, ਕਹਿੰਦੀ ਸਾਡਾ ਤਾਂ ਸਮਾਨ ਖਰਾਬ ਹੋ ਗਿਆ, ਫੋਨ ਕਰਿਆ ਸੀ, ਕਹਿੰਦੀ ਮੈਂ ਤਾਂ ਦਾਣੇ 'ਚ ਪਾਤਾ ਚੱਕ ਕੇ।
ਅੱਛਾ ਕਿ ਤਾਏ ਕੇ ਲੈ ਕੇ ਆ ਗਏ ਕਿ ਮੇਰੇ ਪੇਕੇ ਲੈ ਕੇ ਆ ਗਏ, ਵੀ ਤੂੰ ਵੀ ਫਿਰ ਆਏ ਦੇਖ ਵੀ ਮੈਂ ਵੀ ਆਪਦੀ ਨਣਦ ਕੋਲੇ ਜਾਵਾਂ।
ਹਾਂ ਹਾਂ ਨਾ ਫਿਰ ਦੇਖ ਭੂਆ, ਜਿਹੜਾ ਹੋਈ ਸਮਾਨ ਉਹਨੇ ਦਾਣੇ 'ਚ ਸਿੱਟਿਆ, ਪਸ਼ੂਆਂ ਨੂੰ ਪਾਇਆ, ਤੇ ਵਿਚਾਰੀ ਕੋਲੇ ਕੁੜੀ ਕੋਲੇ ਉਹੀ ਡੱਬੇ ਦੇ ਦਾਂਦੀ ਚੰਦਰੀ।
ਦੇ ਦਿੰਦੀ ਫਿਰ ਉਹੀ ਗੱਲ ਵਾਂਗੂ ਦੇਵੇ ਤਾਂ ਫੇਰ ਜੇ ਕੋਈ ਮਾੜਾ ਮੋਟਾ ਉਹਦੇ ਤੇ ਕੋਈ ਲੁੱਚਦਾ ਹੋਵੇ, ਕੋਈ ਮਨ ਮੱਚਦਾ ਹੋਵੇ, ਕੋਈ ਲਹੂ ਮੱਚਦਾ ਹੋਵੇ।
ਹੈਂ ਹਾਂ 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 ਚੱਲ ਕੋਈ ਨੀ ਭੂਆ, ਮੈਂ ਬਣਾਉਣੀ ਆ ਚਾਹ ਪਾਣੀ, ਮੈਨੂੰ ਪਤਾ ਤੂੰ ਤਾਂ ਪਹਿਲਾਂ ਹੀ ਦੁਖੀ ਹੋਣੀ ਆ ਘਰੋਂ। ਆ ਦੇਖ ਲਾ ਭਾਂਡੇ ਤਾਂ ਤੂੰ ਸਾਰਾ ਦਿਨ ਮੰਜਾਈ ਜਾਂਦੀ ਆ, ਕਿਵੇਂ ਤੇਰੇ ਹੱਥਾਂ ਤੇ ਕਾਲਸ ਲੱਗੀ ਪਈ ਏਡੀ ਏਡੀ ਪਤੀਲਿਆਂ ਦੀ।
ਨਾ ਭਾਈ ਕੰਮ ਕਰਾ ਕੇ ਵੀ ਨੀ ਉਹੀ ਗੱਲ ਵਾਂਗੂ ਦਿੰਦੀ ਕੋਈ ਸ਼ੇਰ ਕੁੜੀ ਨੂੰ ਦੀਵਾਲੀ ਲੋਹੜੀ ਦੇਣ, ਜੇ ਨਾ ਕੰਮ ਕਰਾਂ ਫਿਰ ਤਾਂ ਪੁੱਤ ਜਾ ਚੱਲ ਮੈਂ ਐਂ ਕਹਦਾ ਮੈਂ ਕੰਮ ਨਹੀਂ ਕਰਦੀ।
ਹਾਂ ਚੱਲ ਕੋਈ ਨਹੀਂ ਭੂਆ, ਟੈਨਸ਼ਨ ਨਾ ਲੈ, ਆਪਾਂ ਸਾਰਾ ਸਮਾਨ ਇੱਥੋਂ ਤਿਆਰ ਕਰਕੇ ਨਾ ਭਾਵੇਂ ਆਪਾਂ ਤੰਨੇ ਜਾਣੇ ਗੱਡੀ ਤੇ ਜਾ ਕੇ ਦੇ ਆਈਏ ਕੁੜੀ ਨੂੰ ਲੋਹੜੀ।
ਚੱਲ ਚੰਗਾ ਭਾਈ।
ਨਾਲੇ ਮੈਂ ਤਾਂ ਪਹਿਲਾਂ ਹੀ ਸੋਚੀ ਜਾਂਦੀ ਸੀ, ਮੈਂ ਕਿਹਾ ਮੈਂ ਉਹਦੇ ਪਾਉਣ ਵਾਲਾ ਸੂਟ ਲਿਆ ਕੇ ਦੇਵਾਂਗੀ, ਤੇ ਕੋਈ ਗੱਲ ਨਹੀਂ, ਆਪਾਂ ਇਧਰੋਂ ਨੇ ਕੱਪੜੇ ਦੇ ਆਵਾਂਗੇ।
ਚੱਲ ਕੋਈ ਨਾ ਭਾਈ, ਚੱਲ ਕੱਪੜਾ ਹੀ ਤਾਂ ਤੇਰੀ, ਚੱਲ ਭਾਈ।
ਚੰਗਾ ਚੱਲ ਮੈਂ ਚਾਹ ਬਣਾਉਣੀ ਆ ਭੂਆ।
ਚੰਗਾ ਲੈ ਚੱਲ ਕੋਈ ਨਾ, ਕੱਪੜਾ ਹੀ ਤਾਂ ਚੱਲ ਭਾਈ ਖੁਸ਼ੀ ਹੈ ਇਹਨਾਂ ਦੀ, ਦੇ ਆਉਣਗੇ। ਚੱਲ ਦੂਜਾ ਸਮਾਨ ਕਿਹੜਾ ਹੁਣ ਮੇਰਾ ਮੈਨੂੰ ਦੇਣਗੇ, ਉਹੀ ਅਸੀਂ ਤਾਂ ਹੁਣ ਉਧਰ ਹੀ ਫੜਾ ਆਵਾਂਗੇ। ਚੱਲ ਨਾ ਜਵਾਕੜੀ ਨੂੰ ਆਏ ਹੋ ਜੂ ਵੀ ਚੱਲ ਭਾਈ ਮੈਨੂੰ ਲੋਹੜੀ ਫੜਾ ਗਏ, ਚੱਲ ਉਹ ਤਾਂ ਨਹੀਂ ਫੜਾ ਕੇ ਆਉਂਦੀ। ਲੈ ਕਿੱਡੀ ਦੇਖ ਜੀਭ ਚ ਰਸ ਹੈਗੀ, ਕਹਿੰਦੀ ਭੂਆ ਆਪਾਂ ਫੜਾ ਆਵਾਂਗੇ। ਲੈ ਇਹ ਵੀ ਉਹੀ ਗੱਲ ਵਾਂਗੂ ਕਿਸੇ ਘਰ ਦੀ ਧੀ ਹੈਗੀ। ਉਹ ਰਾਜਵੀਰ ਚ ਤਾਂ ਜਮੀ ਨਹੀਂ ਕੋਈ ਮਾੜਾ ਮੋਟਾ ਵੀ ਆਏ ਕੋਈ ਜੀਭ ਚ ਕੋਈ ਆਏ ਹੋਵੇ ਮਠਿਆਸ ਵੀ ਨਾ ਮੈਂ ਆਪਦੀ ਨੰਦ ਨੂੰ ਲੋਹੜੀ ਫੜਾ ਆਵਾਂ।
ਉਹ ਮੈਨੂੰ ਤਾਂ ਸੀ ਮੈਂ ਭੂਆ ਕੋਲੇ ਜਾਊਂ, ਲੈ ਭੂਆ ਤਾਂ ਸੁੱਖ ਨਾਲ ਆਈ ਵੀ ਬੈਠੀ ਐ। ਮੱਥਾ ਟੇਕਦਾ ਭੂਆ।
ਜਿਉਂਦਾ ਰਹੇ ਭਾਈ। ਹੋਰ ਭਾਈ ਖੇਤੋਂ ਆਏ ਹੈਗਾ?
ਭੂਆ ਹੁਣ ਤਾਂ ਮੈਂ ਇੱਧਰ ਗੇੜਾ ਮਾਰਨ ਆ ਗਿਆ ਸੀਗਾ ਨੀਚ ਚ।
ਅੱਛਾ ਭਾਈ।
ਉਹ ਮੈਂ ਤਾਂ ਤੇਰੀਆਂ ਹੀ ਗੱਲਾਂ ਕਰਕੇ ਗਿਆ ਸੀਗਾ ਹਰਪ੍ਰੀਤ ਕੋਲੇ।
ਅੱਛਾ ਭਾਈ, ਯਾਦ ਕਰ ਲਿਆ ਭਾਈ ਫਿਰ ਤਾਂ।
ਹਾਂ, ਮੈਂ ਕਿਹਾ ਤੈਨੂੰ ਯਾਦ ਕੀਤਾ ਸੀਗਾ।
ਹੈਂ
ਉਧਰੋਂ ਮੇਰੇ ਤਾਏ ਕੇ ਜਾਣ ਨੂੰ ਕਹਿੰਦੀ ਸੀ, ਪਤਾ ਨਹੀਂ ਉਹ ਗਏ ਆ ਪਤਾ ਨਹੀਂ ਨਾ ਤੇਰੇ ਕੋਲੇ।
ਉਹ ਤਾਂ ਬਾਗੇ ਭਾਈ, ਮੈਨੂੰ ਦੱਸ ਕੇ ਹੀ ਹਟੀ ਆ ਹਰਪ੍ਰੀਤ, ਪਹਿਲਾਂ ਮੇਰੀ ਗੱਲ ਹੋ ਗਈ ਹਰਪ੍ਰੀਤ ਨਾਲ ਤੇ ਹੁਣ ਉਹ ਚਾਹ ਬਣਾਈ ਜਾਂਦੀ ਹੈ ਤੇ ਉਹ ਕਹਿੰਦੀ ਕਿ ਤਾਏ ਕੇ ਗਏ ਸੀ।
ਹਾਂ।
ਮੈਂ ਕਿਹਾ ਭਾਈ ਮੈਨੂੰ ਕਿਹੜਾ ਫੋਨ ਕਰਕੇ ਗਏ ਨੇ ਤੇਰੇ ਤਾਏ ਕੇ, ਮੈਨੂੰ ਕਿਹੜਾ ਦੱਸ ਕੇ ਗਏ ਨੇ ਵੀ ਅਸੀਂ ਭਾਈ ਤੇਰੇ ਕੋਲੇ ਆਉਣੇ ਆਂਗੇ, ਆਪੇ ਗੇੜੇ ਖਾ ਕੇ ਮੁੜ ਆਉਣਗੇ।
ਫਿਰ ਭੂਆ ਲੈ ਫੋਨ ਕੀਤਾ ਨਹੀਂ ਮੇਰੇ ਤਾਏ ਕਹਿੰਦੇ ਹੈ?
ਨਾ ਭਾਈ ਕੋਈ ਕੀਤਾ ਨਹੀਂ, ਕੋਈ ਦੱਸਿਆ ਨਹੀਂ ਵੀ ਅਸੀਂ ਭਾਈ ਤੈਨੂੰ ਲੋਹੜੀ ਫੜਾਉਣ ਆਉਣੇ ਆਂਗੇ।
ਜੇ ਉਹਨਾਂ ਦੇ ਨਾਲ ਲੈ ਮੈਂ ਵਗ ਜਾਂਦਾ ਫਿਰ ਵੀ ਮੈਂ ਵੀ ਐਂ ਮੁੜਿਆ ਆਉਂਦਾ ਹਨਾ।
ਤੇ ਹੋਰ ਭਾਈ ਮੁੜਿਆ ਆਉਂਦਾ। ਹੁਣ ਉਹੀ ਗੱਲ ਮੰਗੂ ਮੈਂ ਤਾਂ ਇੱਥੇ ਆ ਗਈ ਤੇ ਮੈਂ ਤਾਂ ਬਾਰ ਬੂਰ ਸਾਰੇ ਖੁੱਲੇ ਛੱਡੇ ਭਾਈ, ਤੇ ਰਾਜਵੀਰ ਵਾਗੀ, ਉਹਦਾ ਭਾਈ ਤੇ ਭਰਜਾਈ ਆਏ ਨੇ ਤੇ ਲੀੜੇ ਦਵਾਉਣ ਵਾਗੀ ਮਾਨਸਾ।
ਅੱਛਾ, ਉਹ ਤਾਂ ਫਿਰ ਆਪਦੇ ਭਰਜਾਈ ਦੀ ਆ ਉਹਨੂੰ ਤਾਂ ਵਾਲੇ।
ਹਾਂ ਭਰਜਾਈ ਦੀ ਆ ਭਾਈ, ਹੋਰ ਫੇਰ ਹੋਰ ਕੀ, ਨਾ ਕੋਈ ਸੋਡੀ ਆ, ਨਾ ਕੋਈ ਮੇਰੀ ਆ, ਨਾ ਕੋਈ ਮੇਰੀ ਧੀ ਦੀ ਆ।
ਹਾਂ ਦੇਖ ਲੈ ਹਨਾ, ਉਹਨੂੰ ਤਾਂ ਸਾਰਾ ਦਿਨ ਆਪਦੇ ਪੇਕਿਆਂ ਦਾ ਰਹਿੰਦਾ। ਇੱਕ ਭੂਆ ਮੈਂ ਤੈਨੂੰ ਕਹਿਣਾ ਹੈਗਾ, ਤੇਰੀ ਨਾ ਨੂੰਹ ਤਾਂ ਬਾਹਲੀ ਚੰਗੀ ਨਹੀਂ ਹੈਗੀ। ਨਿੰਦਿਆ ਕਰਨੀ ਤਾਂ ਮਾੜੀ ਹੁੰਦੀ ਹੈ ਕਿਸੇ ਦੀ, ਮੂੰਹ ਦੀ ਤਾਂ ਮਿੱਠੀ ਹੈ ਤੇ ਦਿਲ ਦੀ ਤਾਂ ਬਾਹਲੀ ਪਾਪਣ ਹੈ।
ਹੋਊਗੀ ਭਾਈ ਪਾਪਣ ਪਾਪਣਾ ਜੇ ਭਾਈ ਫੇਰ ਹੀ ਨਹੀਂ ਮੇਰੀ ਧੀ ਕੋਲੇ ਜਾਂਦੀ। ਹੁਣ ਆਪਦੀ ਧੀ ਦੀ ਮਾਰੀ ਮੈਂ ਤਾਂ ਇੱਥੇ ਆਈ ਆ ਭਾਈ ਲੋਹੜੀ ਦੀ ਲੈਣ, ਮੈਂ ਕਿਹਾ ਇਹੀ ਲੋਹੜੀ ਨਾ ਮੈਂ ਆਪਦੀ ਧੀ ਨੂੰ ਫੜਾ ਆਉਂਗੀ।
ਅੱਛਾ, ਲੋਹੜੀ ਨਹੀਂ ਦਿੰਦੀ ਲੈ ਹੈ ਮੇਰੀ ਭੈਣ ਨੂੰ।
ਹੋਰ ਭਾਈ ਕਿੱਥੋਂ ਦਿੰਦੀ ਆ ਲੋਹੜੀ? ਜੇ ਹੁਣ ਲੋਹੜੀ ਫੜਾਉਣ ਦਿੰਦੀ ਹੁੰਦੀ ਫਿਰ ਹੁਣ ਉੱਥੋਂ ਨਾ ਮੈਂ ਫੜਾ ਆਉਂਦੀ ਲੋਹੜੀ।
ਨਾ ਲਕਾਈਆਂ ਹੀ ਗੱਲਾਂ ਕਰਦੀ ਐ, ਊਂ ਤਾਂ ਨਾ ਬਾਹਲੀਆਂ ਪਾੜਵਾਈਆਂ ਜਿਹੀਆਂ ਮਾਰਦੀ ਹੁੰਦੀ ਐ, ਬਾਹਲੀਆਂ ਮਿੱਠੀਆਂ ਗੱਲਾਂ ਕਰਦੀ ਐ ਤੇ ਲੋਹੜੀ ਦੇਖ ਲੈ ਫੜਾਉਣ ਨਹੀਂ ਦਿੰਦੀ ਹੈ।
ਕਿੱਥੋਂ ਫੜਾਉਣ ਦਿੰਦੀ ਆ ਭਾਈ? ਆਪਦੇ ਪੇਕਿਆਂ ਤਾਂ ਵਿਆਹ ਤਿਉਹਾਰ ਜੱਕਦੇ ਨੇ ਫੜ ਲੈਂਦੀ ਆ, ਕਦੋਂ ਆ ਜਾਂਦੀ ਆ ਪਹਿਲਾਂ ਹੀ ਚਾਅ ਚੜ ਜਾਂਦਾ ਵੀ ਆਉਣਗੇ, ਪਹਿਲਾਂ ਹੀ ਲੱਗ ਜੂ ਆਖਣ ਬੇਬੇ ਫਲਾਨੀ ਚੀਜ਼ ਲਿਆ ਤੇ ਕੀ ਚੀਜ਼ ਲਿਆ, ਮੇਰੇ ਸਾਡੇ ਘਰ ਦੇ ਆਉਣਗੇ। ਜੇ ਮੇਰੀ ਮੈਂ ਕਹਦਾ ਵੀ ਮੇਰੀ ਧੀ ਆਊਗੀ, ਲੈ ਕੀ ਕਰਨਾ ਆਉਣਾ ਸੀ, ਸਿਆਲ ਦੀ ਰੁੱਤ ਹੈ ਜਾਂ ਗਰਮੀ ਦੀ ਰੁੱਤ ਹੈ, ਆਈਂ ਆਖਣ ਲੱਗ ਜੂ ਕਿ ਛੁੱਟੀਆਂ ਹੋ ਜਾਂਦੀਆਂ।
ਆਹੋ, ਪਹਿਲਾਂ ਹੀ ਬਹਾਨੇ ਮਾਰਨ ਲੱਗ ਜਾਂਦੀ ਐ। ਉਹ ਭੂਆ ਤੂੰ ਤਾਂ ਨਾ ਸਿੱਧੀ ਸਾਦੀ ਐ, ਤੂੰ ਤਾਂ ਉਹਨੂੰ ਸਾਰਾ ਸਮਾਨ ਲਿਆ ਕੇ ਫੜਾ ਦਿੰਦੀ ਐ।
ਹਾਂ
ਉਹ ਜੇ ਤੇਰੇ ਨਾਲ ਇਹੋ ਜਿਹੇ ਵਿਤਕਰੇ ਕਰਦੀ ਐ, ਤੂੰ ਵੀ ਉਹਦੇ ਨਾਲ ਐਂ ਕਰਿਆ ਕਰ, ਐਂ ਸਿੱਧੀ ਕਰ, ਐਂ ਨਹੀਂ ਲੋਟ ਆਉਂਦੀ ਉਹ।
ਹੋਰ ਭਾਈ ਹੁਣ ਮੈਂ ਆਖਿਆ ਜੇ ਤੁਸੀਂ ਸਮਾਨ ਫੜਾਇਆ ਏ ਤਾਂ ਮੈਂ ਆਖਿਆ ਉਹ ਤਾਂ ਆਪ ਹੀ ਖਾ ਜਾਣਗੇ, ਉਹ ਤੁਹਾਡੇ ਸਮਾਨ ਮੈਂ ਆਖਿਆ ਫੜਾਏ ਦਾ ਕੀ ਫਾਇਦਾ ਹੋਇਆ। ਚੱਲ ਮੈਂ ਆਖਿਆ ਫਿਰ ਮੈਂ ਸਮਾਨ ਤੁਹਾਡੇ ਦਾ ਫਾਇਦਾ ਤਾਂ ਲਵਾਂ, ਆਪਦੀ ਧੀ ਨੂੰ ਫੜਾ ਕੇ ਆਵਾਂ। ਜਵਾਕੜੀ ਡੀਕੀ ਜਾਂਦੀ ਹੈ ਬਾਹਰ ਖੜ ਖੜ ਕੇ ਵੀ ਮੇਰੇ ਪੇਕੇ ਵੀ ਆਉਣਗੇ।
ਭੂਆ ਚੱਲ ਮੇਰੀ ਗੱਲ ਸੁਣ ਲੈ, ਅਸੀਂ ਤੇਰੇ ਕੋਲੇ ਵੀ ਸਮਾਨ ਤਾਂ ਫੜਾਉਣੀ ਜਾਣਾ ਸੀਗਾ ਲੋਹੜੀ ਦਾ, ਉਹ ਇੱਥੋਂ ਆਪਾਂ ਦੋ ਭੋਰੇ ਸਮਾਨ ਹੋਰ ਸੁੱਖ ਨਾਲ ਵੱਧ ਲੈ ਜਾਂਗੇ, ਖੋਆ ਕੱਢ ਲਾਂਗੇ, ਘਰ ਦਾ ਦੁੱਧ ਹੈ ਆਪਣੇ ਕੋਲੇ।
ਚੱਲ ਭਾਈ ਨਾ ਚੱਲ ਖੋਆ ਹੋਊਗਾ ਭਾਈ, ਚੱਲ ਜੇ ਆਪਾਂ ਦੂਜੀ ਸੁੱਕੀ ਚੀਜ਼ ਫੜਾ ਆਵਾਂਗੇ ਫੇਰ ਵੀ ਕੋਈ ਨਹੀਂ। ਤੇ ਉਹ ਹਰਪ੍ਰੀਤ ਕਹਿੰਦੀ ਸਾਰਾ ਸਮਾਨ ਭੂਆ ਤੇਰਾ ਤਿਆਰ ਕਰਿਆ ਪਿਆ, ਕਹਿੰਦੀ ਪਿੰਨੀਆਂ ਬਣਾਈਆਂ ਪਈਆਂ, ਖੋਆ ਕੱਢਿਆ ਪਿਆ, ਕਹਿੰਦੀ ਸਾਰਾ ਬਸ ਆਪਾਂ ਤਾਂ ਸਮਾਨ ਨਾ ਬਣਿਆ ਤਣਿਆ ਆਦੀ ਆਈ ਫੜਾ ਆਵਾਂਗੇ।
ਉਹ ਭੂਆ ਤੂੰ ਫਿਕਰ ਨਾ ਮੰਨ, ਇਧਰੋਂ ਫੜਾਇਆ ਆਵਾਂਗੇ ਆਪਾਂ। ਤੇ ਉਹ ਦੇਖ ਲੈ ਰਾਜਵੀਰ ਕਈਆਂ ਜਿਹੀਆਂ ਗੱਲਾਂ ਕਰਦੀ ਐ ਆ, ਜਿਹੜਾ ਮੇਰੇ ਤਾਈ ਕੇ ਸਮਾਨ ਫੜਾ ਕੇ ਆਉਣਗੇ ਉਹ ਸਾਰਾ ਤੇਰੇ ਜਾਂਦੇ ਨੂੰ ਉਹ ਖਾ ਜੂਗੀ ਨਾਲੇ।
ਖਾ ਲੈਣ ਦੇ ਭਾਈ, ਆਪੀ ਚੰਗਾ ਤੇਰੇ ਤਾਇਕਾ ਨਾਲ ਵੀ ਵਧੀਆ ਹੋਊਗੀ, ਉੱਥੇ ਗੇੜੇ ਖਾ ਕੇ ਮੁੜ ਆਉਣਗੇ। ਕਿਹੜਾ ਉਹਨਾਂ ਨੂੰ ਕੌਫੀ ਪਿਆ ਕੇ ਮੋੜੂ, ਕੀ ਪਤਾ ਹੱਥ ਨੇ ਘਰੇ ਬੜੇ ਹਜੇ ਤੇ ਆਪੀ ਮੁੜ ਆਉਣਗੇ ਉੱਥੇ ਧਰ ਕੇ ਸਮਾਨ।
ਉਹ ਭੂਆ ਮੇਰੀ ਗਲਤੀ ਤਾਂ ਨਾ ਮੇਰੇ ਤਾਏ ਕੀ ਵੀ ਹੈਗੀ ਐ, ਉਹ ਅੱਜ ਕੱਲ ਤਾਂ ਸਾਰੇ ਫੋਨ ਕਰਕੇ ਜਾਂਦੇ ਨੇ, ਇਹ ਲੈ ਪੁਰਾਣੇ ਜ਼ਮਾਨੇ ਦੀਆਂ ਗੱਲਾਂ ਕਰੀ ਜਾਂਦੇ ਨੇ ਵੀ ਫੋਨ ਤਾਂ ਘੱਟੋ ਘੱਟ ਕਰਨਾ ਹੀ ਚਾਹੀਦਾ, ਜੇ ਤੈਨੂੰ ਫੋਨ ਕਰਦੇ ਤੂੰ ਕਾਹਨੂੰ ਆਉਂਦੀ ਦੇਖ ਲੈ।
ਫੇਰ ਤਾਂ ਭਾਈ ਮੈਂ ਕਿੱਥੋਂ ਆਉਂਦੀ, ਤੇ ਉਹੀ ਗੱਲ ਮੰਗੂ ਤੇ ਤਾਏ ਕੇ ਕਿਹੜਾ ਭਾਈ ਮੈਨੂੰ ਬਾਹਲਾ ਸਮਾਨ ਫੜਾ ਕੇ ਆਉਂਦੇ ਨੇ, ਇੱਕ ਡੱਬਾ ਹੁੰਦਾ ਨਿੱਕਾ ਜਿਹਾ ਤੇ ਬਸ ਮਾੜਾ ਮੋਟਾ ਬਸ ਖੇਡਣੇ ਜੇ ਲੈ ਗਏ ਸੀ ਉਦੋਂ ਦੀਵਾਲੀ ਵੇਲੇ, ਇੰਨੀ ਚੱਜ ਨਾਲ ਕਿਹੜਾ ਮੈਨੂੰ ਕੋਈ ਉਹ ਵੀ ਕੋਈ ਫੜਾ ਕੇ ਨਹੀਂ ਆਉਂਦੇ ਬਿਹਾਰ।
ਭੂਆ ਆਹੀ ਗੱਲਾਂ ਹਰਪ੍ਰੀਤ ਕਰਦੀ ਸੀ, ਉਹ ਮੈਨੂੰ ਤਾਂ ਐ ਸੀ ਮੈਂ ਕਿਹਾ ਮੇਰੀ ਤਾਈ ਕਿਹੜਾ ਸੱਚ ਦੱਸਦੀ ਹੋਊ, ਮੈਂ ਕਿਹਾ ਖਾਸਾ ਸਮਾਨ ਫੜਾ ਕੇ ਆਉਂਦੇ ਹੋਣਗੇ ਮੇਰੀ ਭੂਆ ਨੂੰ, ਇਹੋ ਹੀ ਸਮਾਨ ਲਈ ਜਾਂਦੇ ਨੇ ਬਸ ਇਹ।
ਹਾਂ ਖਾਸੇ ਸਮਾਨ ਨੂੰ ਭਾਲਦਾ ਭਾਈ ਤੂੰ, ਹੋਰ ਕੀ ਦੱਸ ਮੈਨੂੰ ਉੱਥੇ ਉਹ ਕੋਈ ਖੋਏ ਦੇ ਬਰਫੀ ਦੇ ਡੱਬੇ ਫੜਾ ਕੇ ਆਉਂਦੇ ਨੇ, ਕੋਈ ਮੈਨੂੰ ਕੋਈ ਖੋਆ ਫੜਾ ਕੇ ਆਉਂਦੇ ਨੇ ਕੱਢ ਕੇ।
ਦੇਖ ਲੈ। ਉਹ ਤਾਂ ਮੇਰੀ ਤਾਈ ਵੀ ਬਾਹਲੀ ਫੈਂ ਫੈਂ ਜੇ ਕਰਦੀ ਹੁੰਦੀ ਐ, ਭਾਈ ਅਸੀਂ ਤਾਂ ਸਮਾਨ ਫੜਾ ਕੇ ਆਉਣੇ ਆ, ਅਸੀਂ ਸਮਾਨ ਫੜਾ ਕੇ ਆਉਣੇ ਆ ਤੇਰੀ ਭੂਆ ਨੂੰ। ਮੈਨੂੰ ਵੀ ਕਹਿੰਦੀ ਸੀ ਤੂੰ ਵਗ ਚੱਲ ਭਾਈ ਨਾਲ ਸਾਡੇ, ਸਾਡੀ ਗੱਡੀ ਤੇ ਚੜ੍ਹ ਕੇ, ਤੁਸੀਂ ਇਕੱਲਿਆਂ ਨੇ ਤਾਂ ਕਿਹੜਾ ਜਾਣਾ, ਮੈਨੂੰ ਮਿਹਣੇ ਮਾਰਦੀ ਸੀਗੀ ਹਜੇ।
ਉਹ ਕਿਹੜਾ ਬੰਦਾ ਬੜਾ ਫਾਂ ਫਾਂ ਕਰੇ ਨਾ, ਉਹ ਫੇਰ ਉਹ ਗੱਲ ਮੰਗੂ ਘੱਟ ਹੀ ਉਹ ਹੁੰਦਾ ਹੁੰਦਾਗਾ, ਉਹ ਕੱਲੀ ਬਸ ਫਾਂ ਫਾਂ ਹੁੰਦੀ ਉਹ ਬੰਦੇ ਦੀ।
ਉਹ ਚੱਲ ਭੂਆ ਪਿੱਠ ਪਿੱਛੇ ਤਾਂ ਨਾ ਹਣ ਨਿੰਦੀ ਹੁੰਦੀ ਐ ਕਿਸੇ ਦੀ, ਆਪਾਂ ਕਾਹਨੂੰ ਨਿੰਦਿਆ ਕਰਦੇ ਆ। ਉਹ ਕੋਈ ਨਹੀਂ, ਮੈਂ ਕਹਿਣਾ ਹਰਪ੍ਰੀਤ ਨੂੰ ਸਮਾਨ ਤਿਆਰ ਕਰ ਦੂਗੀ, ਆਪਾਂ ਭੈਣ ਕੋਲੇ ਸਮਾਨ ਫੜਾ ਆਵਾਂਗੇ।
ਚੱਲ ਭਾਈ ਕਹਿ ਦੇ ਕੋਈ ਨਾ, ਨਾਲੇ ਚਾਹ ਹੋ ਗਈ ਹੋਊਗੀ ਭਾਈ, ਉਹ ਚਾਹ ਬਣਾਉਂਦੀ ਸੀ ਹਰਪ੍ਰੀਤ।
ਚੰਗਾ ਭੂਆ, ਮੈਂ ਨਾ ਚਾਹ ਲਿਆਉਣਾ ਤੇਰੇ ਵਾਸਤੇ।
ਲਿਆ ਭਾਈ। ਚੱਲ ਮੁੰਡੇ ਨੇ ਵੀ ਹਾਂ ਕਰਤੀ, ਉਹਨੇ ਬਹੂ ਨੇ ਵੀ ਹਾਂ ਕਰਤੀ, ਚੱਲ ਅਸੀਂ ਤਾਂ ਜਾ ਕੇ ਘੰਟੇ 'ਚ ਫੜਾ ਆਵਾਂਗੇ, ਮੇਰੇ ਨਾਲ ਵਧੀਆ ਵਗ ਜਾਣਗੇ। ਚੱਲ ਜੇ ਇੱਥੇ ਆ ਗਈ ਤਾਂ ਹੁਣ ਜਵਾਕੜੀ ਦੀ ਲੋਹੜੀ ਵੀ ਵਗ ਜੂ, ਜੇ ਮੈਂ ਉੱਥੇ ਹੀ ਬੈਠੀ ਰਹਿੰਦੀ ਉਹਦਾ ਗੋਹਾ ਸਿੱਟੀ ਜਾਂਦੀ, ਨੀਰਾ ਪਾਈ ਜਾਂਦੀ, ਮੇਰੀ ਜਵਾਕੜੀ ਝਾਕੀ ਜਾਂਦੀ ਸੀ, ਸਵੇਰੇ ਲੋਹੜੀ ਟੱਪ ਜਾਂਦੀ।
ਭੂਆ ਉਰੇ ਆ, ਆ ਸਮਾਨ ਦੇਖ ਲਾ ਕੇ।
ਆ ਗਈ ਭਾਈ।
ਨਹੀਂ ਤਾਂ ਸੂਟ ਦੇਖ ਲੈ ਕੁੜੀ ਦਾ, ਦੇਖੀ।
ਆ ਦੇਖ ਭੂਆ।
ਠੀਕ ਆ ਭਾਈ।
ਹਾਂ, ਤੇ ਆਹ ਸੂਟ ਤੇਰਾ ਭੂਆ, ਇਹ ਤੂੰ ਲੈ ਜੀ ਆਪਦਾ।
ਨਹੀਂ ਪੁੱਤ, ਕੱਲਾ ਬਸ ਮੇਰੀ ਧੀ ਨੂੰ ਦੇ ਦੇ ਹੀ ਬਹੁਤ ਆ, ਮੈਨੂੰ ਤਾਂ ਰਹਿਣ ਦੇ।
ਕੋਈ ਨਹੀਂ ਭੂਆ, ਫਿਰ ਕੀ ਹੋ ਗਿਆ ਹੁਣ ਜੇ ਤੇਰੀ ਧੀ ਨੂੰ ਅਸੀਂ ਦੇਤਾ ਇੱਕ ਸੂਟ, ਤੇਰਾ ਸੂਟ ਹੁਣ ਰੱਖਾਂਗੇ ਤਾਂ ਨਹੀਂ। ਆ ਤੇਰੇ ਖਾਤਰ ਹੀ ਲਿਆਂਦਾ ਭੂਆ, ਦੇਖ ਸਮਾ ਕੇ ਪਾ ਲਈ।
ਚੱਲ ਆਏ ਸੀ, ਮੈਂ ਕਿਹਾ ਮੇਰੀ ਧੀ ਨੂੰ ਦੇ ਦਿੰਦੇ, ਮੈਨੂੰ ਤਾਂ ਨਾ ਉਹੀ ਬਥੇਰਾ ਸੀ।
ਚੱਲ ਕੋਈ ਨਹੀਂ, ਦੇਖ ਭੂਆ ਉਧਰ ਹੀ ਜਾਏਂਗੀ ਕਿ ਉਰੀ ਆਵੇਂਗੀ ਮੁੜ ਕੇ?
ਮੈਂ ਆ ਜੂੰਗੀ ਕੋਈ ਨਾ।
ਹਾਂ, ਜੇ ਫਿਰ ਤੂੰ ਇੱਥੇ ਹੀ ਆਵੇਂਗੀ ਫਿਰ ਤੇਰਾ ਸੂਟ ਮੈਂ ਫੇਰ ਪਾ ਦੂੰਗੀ, ਜਾਂ ਮੈਂ ਤੇਰੇ ਝੋਲੇ 'ਚ ਪਾ ਕੇ ਰੱਖਦਾ ਨਹੀਂ ਇਹ 'ਚ।
ਆਓ ਚੱਲ ਕੋਈ ਨਾ, ਪਾ ਕੇ ਰੱਖ ਦੀ ਭਾਈ, ਪਾ ਦੇ ਭਾਈ।
ਇਹਦੇ 'ਚ ਹੀ ਪਾ ਦਾਨੀ ਆ। ਇਹ 'ਚ ਤੂੰ ਕੁਛ ਕੁੜੀ ਵਾਸਤੇ ਤਾਂ ਨਹੀਂ ਲੈ ਕੇ ਆਈ?
ਨਾ, ਮੈਂ ਤਾਂ ਕੁਛ ਨਹੀਂ ਲਈ ਭਾਈ, ਇਹ ਤਾਂ ਬਸ ਤੁਹਾਡਾ ਹੀ ਸਮਾਨ ਹੋਊ ਸਾਰਾ ਬਸ ਭਾਈ।
ਕਿਉਂ? ਆਹੋ, ਇਹ ਤਾਂ ਤੇਰਾ ਲੀੜਾ ਕੱਪੜੇ ਤਾਂ ਭੂਆ ਮੈਂ ਸਾਂਭ ਕੇ ਰੱਖ ਦੂੰਗੀ।
ਹਾਂ,
ਆ ਲੈ ਭੂਆ, ਮੈਂ ਬੈਗ 'ਚ ਹੀ ਪਾ ਦੇਣੀ। ਮੈਂ ਆਖਿਆ ਫਿਰ ਮੈਂ ਤੈਨੂੰ ਦਿਖਾ ਦਿਆਂ ਮਾੜਾ ਜਿਹਾ, ਤੇ ਕੰਬਲ ਤਾਂ ਮੈਂ ਵਿੱਚ ਪਾਤਾ ਸੀਗਾ,
ਚੱਲ ਕੋਈ ਨਾ ਭਾਈ,
ਤੇ ਬਾਕੀ ਸਾਰਾ ਸਮਾਨ ਭੂਆ ਇਹਦੇ ਵਿੱਚ ਹੈਗਾ ਬੈਗ ਦੇ।
ਚੱਲ ਕੋਈ ਨਾ ਭਾਈ।
ਹਾਂ, ਤੇ ਕਿੱਧਰ ਗਿਆ ਤੇਰਾ ਭਤੀਜਾ?
ਪਤਾ ਨਹੀਂ ਭਾਈ, ਇੱਧਰ ਹੀ ਵਿਚਾਰਾ ਕੋਈ ਕੰਮ ਕਰਦਾ ਹੋਊਗਾ।
ਇਹ ਲੈ ਭੂਆ, ਵਿੱਚ ਹੀ ਪਾਤਾ ਸਾਰਾ।
ਚੱਲ ਠੀਕ ਆ ਭਾਈ।
ਤੇ ਫਿਰ ਤੁਸੀਂ ਐਂ ਕਰੋ, ਫੜਾਇਆ ਉਹ ਭੱਜ ਕੇ, ਤੇ ਤੁਸੀਂ ਇੱਥੇ ਹੀ ਆ ਜਾਓ ਮੁੜ ਕੇ।
ਚੱਲ ਦੇਖ ਲਓ ਭਾਈ, ਜੇ ਤਾਂ
ਆ ਜਾਓ ਹੁਣ। ਅਟੋ ਆ ਕੇ ਚੱਕੀ ਫਿਰਦੇ ਪੈਪ ਜੀ ਸਿੱਟ ਕੇ ਉੱਪਰੇ।
ਕਰਤੀ ਤਿਆਰੀ? ਉਹ ਤਾਂ ਮੈਂ ਉਧਰ ਕੰਮ ਕਰਦਾ ਸੀਗਾ ਮਾੜਾ ਜਿਹਾ।
ਕੰਮ ਤਾਂ ਤੂੰ ਫੇਰ ਕਰੀ, ਮੈਂ ਤੈਨੂੰ ਦੱਸਾਂ। ਹੁਣ ਭੂਆ ਆਈ ਵੀ ਬੈਠੀ ਆ ਵਿਚਾਰੀ, ਭੂਆ ਫਿਰ ਐ ਨਹੀਂ ਪਤਾ ਭੂਆ ਕਾਹਲ ਕਰੇ। ਭੂਆ ਜਾਂਦੀ ਤਾਂ ਨਹੀਂ ਅੱਜ ਤਾਂ ਰਹੇਂਗੀ?
ਨਾ ਚੱਲ ਕੋਈ ਨਾ ਭਾਈ, ਅੱਜ ਤਾਂ ਮੈਂ ਰਹਿ ਪਊਂਗੀ, ਜੇ ਤਾਂ ਆਖੋ ਤਾਂ ਮੈਂ ਰਹਿ ਪਊਂ, ਜੇ ਨਾ ਆਏ ਐ ਵੀ ਕੀ ਪਤਾ ਕਦੋਂ ਕਾਊਗੀ ਭਾਈ ਮਾਨਸਾ ਤੋਂ, ਤੇ ਮੈਂ ਅੱਜ ਟਾਈਮ ਸਿਰ ਘਰੇ ਵਗ ਜੂੰਗੀ।
ਹਾਂ, ਅੱਛਾ ਘਰੇ ਵੀ ਜਾਣਾ ਮੁੜ ਕੇ
ਨਾ ਹੁਣੇ
ਹੋਰ ਫੇਰ ਚੱਲ
ਨਾਲ, ਤੇ ਫਿਰ ਭੈਣ ਕੋਲੇ ਤੁਸੀਂ ਫੜਾਇਆ ਨਾਲ ਤਾਂ ਪਿੰਡ ਆਪਣੇ ਆਪਾਂ ਵਗ ਜਾ ਕਰਾਂਗੇ।
ਜਾਣਾ ਹੈਗਾ।
ਮੈਂ ਤੈਨੂੰ ਦੱਸਾਂ, ਉਹ ਨਹੀਂ ਜਾਂਦੀ ਨਕੰਮੀ ਕੁੜੀ ਕੋਲੇ।
ਦੇਖ ਲਓ ਭਾਈ, ਜਿਹੜਾ ਸਾਨੂੰ ਟਾਈਮ ਹੈ ਤਾਂ ਦੇਖ ਵਗ ਚੱਲ।
ਹਾਂ,
ਹਾਂ ਭਾਈ, ਤੇ ਨਹੀਂ ਮੈਂ ਕੱਲੀ ਫੜਾਏ ਆਉਣੀ ਆ ਜੀ।
ਨਾ ਨਾ ਭੂਆ ਕੱਲੀ ਕਦੇ ਐਵੇਂ ਮੋਟਰਸਾਈਕਲ ਤੇ ਵਗ ਜਾਓ।
ਉਹ ਭੂਆ ਐ ਮੰਨਦੀ ਐ, ਤੈਨੂੰ ਪਤਾ ਨਹੀਂ ਹੈਗਾ ਵੀ ਜੇ ਮੈਂ ਨਾਲ ਵਗ ਗਿਆ ਫਿਰ ਐ ਆਖੂਗੀ ਵੀ
ਹਾਂ
ਹਾਂ, ਵੀ ਇੱਥੋਂ ਫੜਾ ਕੇ ਗਏ ਨੇ ਲੋਹੜੀ, ਕੁੜੀ ਨੂੰ ਪਤਾ
ਇੱਥੋਂ ਫੜਾ ਕੇ ਗਿਆ ਲੋਹੜੀ, ਫੇਰ ਉਹ ਕਲੇਸ਼ ਕਰੂਗੀ ਕਿਸੇ ਨਾਲ।
ਕੋਈ ਨਹੀਂ ਭੂਆ, ਤੂੰ ਐ ਕਹਿ ਭਾਈ ਮੈਂ ਇੱਥੇ ਲੈ ਆਈ ਸੀ ਸਮਾਨ, ਕਿਸੇ ਨੂੰ ਕੀ ਪਤਾ ਲੱਗੂ
ਲੱਗੂਗਾ।
ਹਾਂ, ਭੂਆ ਐ ਕਹਿਦੀ।
ਵੀ ਭਾਈ ਮੈਂ ਇਹਦੇ ਪੇਕੀ ਆ ਗਈ ਸੀ, ਇੱਥੇ ਸਮਾਨ ਲੈ ਆਈ ਸੀ, ਮੁੰਡੇ ਕੋਲੇ ਟਾਈਮ ਨਹੀਂ ਸੀ, ਇਹਨੂੰ ਆਦੇ ਭਤੀਜੇ ਨੂੰ ਲਿਆਈਆਂ ਨਾਲ। ਨਾਲੇ ਉੱਤੇ ਕੀ ਮੱਥੇ ਤੇ ਲਿਖਿਆ ਭਤੀਜਾ ਨਾਲ ਕਿਉਂ ਆਇਆ?
ਚੱਲ ਭਾਈ। ਹਾਂ ਚੱਲ ਇਹ ਤਾਂ ਗੱਲ ਮੰਨੀ ਆ ਭਾਈ, ਆਏ ਤਾਂ ਕੀ
ਹਾਂ, ਲੈ ਤੁਸੀਂ ਚੱਕੋ ਸਮਾਨ, ਆ ਤੂੰ ਧਰ ਕੇ ਪੈਪ ਜੀ ਬੜੇ ਸਮਾਨ ਚੱਕ।
ਸੁਪਨਾ ਆਉਂਦਾ ਕਿਸੇ ਨੂੰ।
ਹਾਂ, ਨਾ ਨਾ ਭੂਆ, ਕਿਸੇ ਨੂੰ ਕੀ ਪਤਾ, ਇਹ ਤਾਂ ਭੂਆ ਦਾ ਝੋਲਾ ਹੈ।
ਆਹ ਆਹ ਭਾਈ ਆ ਸੇ
ਆ ਚੱਕ ਲੈ ਭੂਆ ਢੋਲੀ, ਆ ਜਾ ਲੈ ਤੂੰ ਮੋਟਰਸਾਈਕਲ ਕੱਢ।
ਲੈ ਭਾਈ,
ਇਹ ਤਾਂ ਭੂਆ ਦਾ ਝੋਲਾ ਇੱਥੇ ਹੀ ਪਿਆ ਰਹਿਣ ਦੇ, ਇਹ ਤਾਂ ਭੂਆ ਜਾਂਦੀ ਲੈ ਕੇ ਜਾਊ।
ਆਪੇ ਰਹਿਣਗੇ। ਅੱਛਾ ਜੀ, ਪਤਾ ਨਾ ਲੱਗ ਜੇ, ਪਰਦਾ ਰੱਖਣਾ ਹੈ।
ਆ ਜਾ ਭਾਈ।
ਪੜਦਾ ਕੀ ਹੁਣ ਭੂਆ ਦੇ ਝੋਲੇ ਤੇ ਕੀ ਉੱਤੇ ਨੰਬਰ ਲਿਖਿਆ ਹੋਇਆ ਕਮਲਿਆ, ਉਹ ਤਾਂ ਭੂਆ ਦੇ ਕੱਪੜੇ ਨੂੰ ਵਿਚਾਰੀ ਦੇ।
ਉਹ ਫਿਰ ਕੀ ਹੁੰਦਾ ਸੀ, ਝੋਲਾ ਨਾਲ ਹੀ ਲੈ ਜਾਂਦੇ ਭੂਆ, ਫਿਰ ਉਧਰ ਹੀ ਵਗ ਜਾਂਦੇ ਕਿ ਮੇਰੇ ਨਾਲ ਹੀ ਮੁੜੂ ਇੱਧਰ ਹੀ।
ਤੇਰੇ ਨਾਲ ਹੀ ਆਜੂ ਭੂਆ, ਤੇਰੇ ਪੈਰ ਲਾ ਤੜਦੀ ਇਹਦੀ ਨੂੰਹ ਵਾਂਗੂ।
ਚਲ ਆ ਜਾ ਭੂਆ।
ਮੈਨੂੰ ਲੱਗਦਾ ਤੂੰ ਵੀ ਨੂੰਹ ਦੇ ਪੈਰ 'ਚ ਪੈਰ ਧਰ ਦੇਂਗਾ।
ਇਹ ਵੀ ਰਾਜਵੀਰ ਵਾਂਗੂ ਕਰਦਾ ਇਹ ਵੀ।
ਭੂਆ ਹੈ ਉਸੇ ਵਰਗੀ, ਉਹੀ ਗੱਲ, ਇਹਨੂੰ ਤਾਂ ਚਾਹ ਦੀ ਘੁੱਟ ਦਿੰਦੀ ਹੈ ਗਏ ਨੂੰ, ਐਵੇਂ ਲੱਗਦਾ ਭਰਜਾਈ ਦੀ ਮੇਰ ਬਥੇਰੀ ਕਰਾਉਂਦਾ ਮੇਰੇ ਕੋਲੇ।
ਇਹਨੂੰ ਆਏ ਆ ਵੀ ਮੇਰੀ ਭਰਜਾਈ ਥੱਕੀ ਆਊਗੀ ਮਾਨਸਾ ਤੋਂ, ਵੀ ਜਾਂਦੀ ਨੀ ਭੂਆ ਕੰਮ ਕਰ ਲਊਗੀ ਘਰ, ਤਾਂ ਹੀ ਕਹਿੰਦਾ ਭੂਆ ਉਧਰ ਹੀ ਵਗ ਜੂਗੀ।
ਹਾਂ ਹਾਂ, ਵੀ ਭੂਆ ਛੇਤੀ ਵਗ ਜੇ, ਦੇਖ ਲਾ ਕਿੰਨਾ। ਹਾਂ, ਤੇਰੇ ਮੂੰਹ ਤੇ ਹੋਰ ਹੈ ਭੂਆ, ਮੇਰੇ ਮੂੰਹ ਤੇ ਹੋਰ ਹੈ।
ਹੋਰ ਹਾਂ ਭਾਈ,
ਆ ਲੈ ਚੜਾ ਭੂਆ ਨੂੰ,
ਚੱਲ ਭੂਆ ਐਂ ਕਰ, ਉੱਥੇ ਸਮਾਨ ਕਹਾਂ ਲੈ ਜਾ ਤੂੰ, ਮੂਹਰੇ ਡਿੱਗਣਾ ਕੋਈ ਝੋਲਾ।
ਲੈ ਚੱਲ ਤੂੰ ਮੋਟਰਸਾਈਕਲ ਕੱਢ, ਬੈਗ ਮੂਹਰੇ ਧਰ ਦੂੰ ਮੈਂ, ਭੂਆ ਢੋਲੀ ਫੜ ਲੂਗੀ।
ਚੰਗਾ ਚੱਲ ਭਾਈ ਚੱਲ।
ਆ ਜਾ ਭੂਆ।
ਚੱਲ ਭਾਈ ਚੱਲ।
ਭੂਆ ਤੁਹਾਡੇ ਤਾਂ 10 ਮਿੰਟਾਂ ਦਾ ਰਾਹ, ਹੁਣ ਫੜਾ ਕੇ ਮੁੜ ਆਉਂਗੀ।
ਹਾਂ ਭਾਈ, ਐ ਤਾਂ ਖੈਰ ਗੱਲ ਠੀਕ ਆ ਭਾਈ।
ਆ ਲੈ ਬੈਗ ਮੂਹਰੇ ਫੜ ਲਓ। ਲੈ ਭੂਆ ਮੈਂ ਫੜਾ ਦੂੰ ਢੋਲੀ, ਤੂੰ ਚੜ ਭੂਆ।
ਲੈ ਭਾਈ, ਲੈ ਭਾਈ,
ਚੱਲ ਭੂਆ ਐਵੇਂ ਕੁੜੀ ਕੋਲੇ ਕੋਈ ਗੱਲ ਨਾ ਕਰੀ, ਲਿੱਸੀ ਲਾਵੀਂ ਐ ਨਾ ਆਖੀ ਮੈਂ ਇੱਥੋਂ ਲੈ ਕੇ ਆਈ ਆਂ।
ਇਹ ਲੈ ਭਾਈ। ਨਾ ਭਾਈ, ਨਾ ਦੱਸਦੀ ਨੀ। ਨਾ ਨਾ ਨਾ, ਦੱਸਦੀ ਨੀ ਭਾਈ।
ਉਹੀ ਗੱਲ ਉਹਦੇ ਮਨ ਤੇ ਫਰਕ ਪੈਂਦਾ, ਬਾਅਦ ਚ ਭਾਵੇਂ ਪਤਾ ਲੱਗ ਹੀ ਜਾਵੇ।
ਹਾਂ, ਚੰਗਾ ਭਾਈ।
ਚੰਗਾ ਜਾਓ, ਆ ਇੱਧਰ ਹੀ ਟੱਪ ਜਾਓ ਅਗਲੀ। ਦੇਖ ਲੈ ਗਾਲਣੀਆਂ ਨੇ ਕਿਵੇਂ ਸਿਰ ਲਵੇੜੇ ਐਡੇ ਐਡੇ, ਕਿਵੇਂ ਮਿੱਟੀ ਚ ਮੰਡੀਆਂ ਪਈਆਂ। ਹੁਣ ਇਹ ਢਾਬ ਨੂੰ ਲਮਕਦੀਆਂ। ਨੀਰਾ ਤਾਂ ਮੈਂ ਪਾਤਾ ਜਿਹੋ ਜਿਹਾ ਪਿਆ ਸੁੱਕਾ ਗਿੱਲਾ, ਹੁਣ ਆ ਕੇ ਹੋਈ ਛੱਡੂਗਾ ਢਾਬ ਤੇ। ਢਾਬ ਬਿਨਾਂ ਇਹ ਤੜਾਉਣ ਲੱਗ ਜਾਂਦੀਆਂ। ਸਿਆਲ ਚ ਵੀ ਸੁਭਾਅ ਪਾ ਰੱਖਿਆ ਇਹਨਾਂ ਨੂੰ, ਸਾਰਾ ਦਿਨ ਬਸ ਉੱਥੇ ਗੱਲਾਂ ਮਾਰੀ ਜਾਂਦਾ ਬੈਠਾ, ਮੈਸਾਂ ਲੈ ਜਾਂਦਾ ਟੋਬੇ ਤੇ, ਨਾ ਇਹਨਾਂ ਨੂੰ ਠੰਡੇ ਪਾਣੀ ਦੇ ਤਾਂ ਉਹੋ ਜਿਹੀਆਂ ਹੋਈਆਂ ਪਈਆਂ ਮੈਸਾਂ ਵੀ। ਲੈ ਘੰਟਾ ਡੂਢ ਘੰਟਾ ਹੋ ਗਿਆ ਗਿਆ ਨੂੰ, ਕੁੜੀ ਵੀ ਵਿਚਾਰੀ ਚਾਹ ਪਾਣੀ ਕਰਕੇ ਪਿਆਊਗੀ, ਬਾਹਲੇ ਟਾਈਮ ਹੋ ਗਿਆ। ਹੁਣ ਤਾਂ ਮੁੜਿਆ ਹੁਣ ਫਿਰ ਭੂਆ ਨੂੰ ਕਿਹੜਾ ਵੇਲਾ ਰਹਿ ਜੂ ਜਾਣ ਨੂੰ ਵਿਚਾਰੀ ਨੂੰ, ਜਾਂ ਫਿਰ ਭਾਈ ਭੂਆ ਰਹਿ ਜੂਗੀ, ਦੇਖੀ ਜਾਊ ਫਿਰ।
ਚੱਲ ਉੱਤਰ ਭੂਆ।
ਲੈ ਭਾਈ।
ਭੂਆ ਲੈ ਕੰਮ ਨਿਬੜਿਆ ਤੇਰਾ, ਸੰਸਾ ਤਾਂ ਨਿਬੜ ਗਿਆ ਹਨਾ।
ਹੋਰ ਭਾਈ, ਮੇਰੀ ਟੈਨਸ਼ਨ ਫਰੀ ਹੋ ਗਈ ਅੱਜ। ਕੁੜੀ ਨੂੰ ਬਸ ਲੋਹੜੀ ਫੜਾਈ ਗਈ ਤੇ ਨਹੀਂ ਮੈਨੂੰ ਤਾਂ ਨਾ ਸਮਾਂ ਰਾਤ ਨੂੰ ਨੀਂਦ ਨਹੀਂ ਸੀ ਆਉਂਦੀ ਵੀ ਜਵਾਕੜੀ ਝਾਕੀ ਜਾਂਦੀ ਆ।
ਭੂਆ ਦਾ ਭੈਣ ਨੇ ਵਿਚਾਰੀ ਨੇ ਕਿੰਨਾ ਆਪਣਾ ਮਾਨ ਤਾਨ ਕਰਿਆ ਹਨਾ।
ਲੈ ਦੇਖ ਲੈ ਭਾਈ, ਆਪਾਂ ਨੂੰ ਦੇਖ ਕੇ ਹਰੀ ਹੋ ਗਈ ਕੁੜੀ ਤਾਂ, ਚਾਅ ਚੜ ਗਿਆ।
ਉਹਦਾ ਸਾਰੇ ਹੀ ਖੁਸ਼ ਹੋ ਗਏ।
ਦੇਖ ਲੈ ਵੀ ਹਾਂ, ਮੇਰੇ ਪੇਕੇ ਆ ਗਏ, ਮੇਰੀ ਮਾਂ ਆ ਗਈ, ਮੇਰਾ ਭਰਾ ਆ ਗਿਆ, ਦੇਖ ਵੀ ਮੈਨੂੰ ਲੋਹੜੀ ਫੜਾਉਣ ਆਏ ਨੇ। ਦੇਖ ਲੈ ਕਿੱਥੇ ਵਿਚਾਰੀ ਜਦ ਆਪਣੇ ਜਾਣ ਤੋਂ ਪਹਿਲਾਂ ਜਵਾਕੜੀ ਆਏ ਹੋ ਰਹੀ ਸੀ ਵੀ ਕੀ ਪਤਾ ਕੋਈ ਆਊਗਾ ਕਿ ਨਾ।
ਭੂਆ ਜਿਵੇਂ ਤੂੰ ਕਹਿੰਦੀ ਸੀ ਕਿ ਤੇਰੇ ਤਾਏ ਦਾ ਥੋੜਾ ਜਿਹਾ ਸਮਾਨ ਗੱਚਕਾਂ ਗੁੱਚਕਾਂ ਜਾਂ ਰਿਉੜੀਆਂ, ਉਹ ਇੰਨਾ ਸਮਾਨ ਤਾਂ ਦਿਖ ਲੈ ਭੂਆ ਦਾ। ਹੋਰ ਤਾਂ ਸਾਰਿਆਂ ਨੇ ਖੁਸ਼ ਹੋਣਾ ਹੀ ਸੀਗਾ। ਉਹਨਾਂ ਦਾ ਪਾਲੀ ਜਿਹੜਾ ਭਾਨੂੰ, ਉਹਨੂੰ ਮੇਰੀ ਭੈਣ ਨੇ ਕਿੰਨਾ ਸਮਾਨ ਦੇਤਾ, ਉਹ ਵੀ ਵਿਚਾਰਾ ਖੁਸ਼ ਹੋ ਗਿਆ।
ਉਹ ਭਾਈ ਦਿੰਦੇ ਨੇ, ਉਹ ਪਾਲੀਆਂ ਸੀਰੀਆਂ ਵਾਲੀ ਨਹੀਂ ਗੱਲ ਕਰਦੇ ਭਾਈ, ਉਹ ਵੀ ਸਾਡਾ ਪਾਲੀ ਸੀਰੀ ਹੈ।
ਆ ਗਏ।
ਹਾਂ, ਨਾਲੇ ਭੂਆ ਹੋਰ ਗੱਲ ਐ, ਉਹਨਾਂ ਦੇ ਪਾਲੀ ਸੀਰੀ ਵੀ ਵਿਚਾਰੇ ਐਂ ਜੇ ਰੱਖਦੇ ਨੇ ਵੀ ਕਦੋਂ ਲੋਹੜੀ ਆਊ, ਸਮਾਨ ਲੈ ਕੇ ਜਾਈਏ।
ਡੀਕਦੇ ਨੇ ਭਾਈ, ਉਹ ਵੀ ਡੀਕਦੇ ਨੇ।
ਹਾਂ, ਉਹ ਵੀ ਡੀਕਦੇ ਐ।
ਹੋਰ ਠੀਕ ਸੀ ਸਾਰੇ ਭੂਆ?
ਹਾਂ, ਸਾਰੇ ਠੀਕ ਸੀ ਭਾਈ, ਵਧੀਆ।
ਹਾਂ ਹਾਂ,
ਬਲਾਈ ਚਾਅ ਚੜਿਆ ਆਪਣੀ ਤਾਂ ਕੁੜੀ ਨੂੰ
ਉਹ
ਦੇਖ ਲੈ ਹਨਾ।
ਵੀ ਲੋਹੜੀ ਲੈ ਕੇ ਆ ਗਏ।
ਭੂਆ ਨਾ ਵਿਚਾਰੀ ਪਹਿਲੇ ਦਿਨੋਂ ਸਮਾਨ ਭੈਣ ਨੂੰ ਦਿੰਦੀ ਐ ਬਾਹਲਾ, ਤੇ ਇਹਨੂੰ ਐਂ ਸੀ ਵੀ ਇਸ ਵਾਰੀ ਨਾ ਸਮਾਨ ਗਿਆ ਵੀ ਮੇਰੀ ਤਾਂ ਉੱਥੇ ਕੁਛ ਰਹਿਣੀ ਨਹੀਂ, ਤੇ ਇਸ ਵਾਰੀ ਤਾਂ ਉਦੋਂ ਵੀ ਸਮਾਨ ਬਾਹਲਾ ਹੋ ਗਿਆ ਸਮਾਂ ਦੀ।
ਹਾਂ, ਰਹੂਗੀ। ਸਮਾਨ ਤਾਂ ਹੁਣ ਹੋਣੀ ਸੀ, ਆਪਾਂ ਤਾਂ ਹੁਣ ਭੂਆ ਖਾਤਰ ਤਿਆਰ ਮੈਂ ਕੀਤਾ ਸੀ, ਮੈਨੂੰ ਪਤਾ ਸੀ ਭੂਆ ਰਾਜਵੀਰ ਦਾ, ਮਾਂ ਤੇਰੇ ਨਾਲ ਕਲੇਸ਼ ਪਾ ਕੇ ਬਹਿ ਜਾਂਦੀ ਏ, ਮੈਂ ਅੱਧਾ ਸਮਾਨ ਭੂਆ ਘਰੇ ਰੱਖ ਲੂ, ਅੱਧਾ ਕੁੜੀ ਨੂੰ ਦੇ ਦੂੰ।
ਉਹ ਭੈਣ ਨੂੰ ਤਾਂ ਸਾਰਾ ਪਤਾ ਲੱਗ ਗਿਆ ਸੀ,
ਹੋਰ ਭਾਈ,
ਹਾਂ ਹੈਂ ਹਾਂ
ਭੈਣ ਨੂੰ ਤਾਂ ਪਤਾ ਲੱਗ ਗਿਆ। ਕਹਿੰਦੀ ਇਹ ਤਾਂ ਮੈਨੂੰ ਪਤਾ ਹੀ ਹੈ ਬੇਬੇ, ਮੇਰੇ ਨਾਨਕਿਆਂ ਤੋਂ ਆਇਆ ਸਮਾਨ।
ਅੱਛਾ,
ਹੋਰ ਪਤਾ ਲੱਗ ਗਿਆ ਕੁੜੀ ਨੂੰ
ਹਾਂ, ਉਹਨੂੰ ਤਾਂ
ਲੈ ਕੁੜੀਆਂ ਨੂੰ ਤਾਂ ਉਹੀ ਗੱਲ ਪਤਾ ਲੱਗ ਹੀ ਜਾਂਦਾ ਹੈ ਵੀ ਚੰਦਰੀ ਨੇ ਉਹੀ ਗੱਲ ਕਦੇ ਫੋਨ ਤੇ ਗੱਲ ਨਹੀਂ ਕੀਤੀ, ਕਦੇ ਕੋਲੇ ਨਹੀਂ ਗਈ, ਆ ਆਪਦਿਆਂ ਨੂੰ ਦੇਈ ਜਾਂਦੀ ਹੈ ਸਾਰਾ ਦਿਨ।
ਤਾਂ। ਹਾਂ, ਪਤਾ ਤਾਂ ਭਾਈ ਲੱਗ ਹੀ ਜਾਂਦਾ। ਹੁਣ ਪਤਾ ਹੀ ਲੱਗ ਗਿਆ ਵੀ ਜੇ ਤਾਂ ਹੁਣ ਵੀ ਬੇਬੇ ਪਿੰਡੋਂ ਆਈ ਹੁੰਦੀ ਤਾਂ ਦੇਖ ਮੇਰਾ ਦੂਜਾ ਭਰਾ ਨਾਲ ਆਉਂਦਾ, ਵੀ ਹੁਣ ਵਿਚਾਰਾ ਦੇਖ ਇਹ ਆਇਆ ਹੈਗਾ, ਹਿਸਾਬ ਹੀ ਲਾ ਲਿਆ ਕੁੜੀ ਨੇ।
ਹਾਂ ਹਾਂ ਹਾਂ
ਭੂਆ ਮੈਂ ਤਾਂ ਐਂ ਕਹਿਣਾ ਤੈਨੂੰ ਵੀ ਹੁਣ ਪਤਾ ਤਾਂ ਲੱਗ ਹੀ ਗਿਆ ਭੈਣ ਨੂੰ ਉਹ ਗਾਹਾਂ ਨੂੰ ਤਾਂ ਭਾਵੇਂ ਤੂੰ ਨਾ ਆਇਆ ਕਰੀ, ਉਹ ਨੇੜੇ ਪਿੰਡਾਂ ਅਸੀਂ ਫੜਾਇਆ ਕਰਾਂਗੇ ਭੈਣ ਨੂੰ ਲੋਹੜੀ।
ਹਾਂ ਹਾਂ ਫਿਰ
ਫੜਾਇਆ ਕਰੋ ਭਾਈ ਮੇਰੀ
ਹਾਂ,
ਅਸੀਂ ਤੇਰੇ ਕੋਲੇ ਤਾਂ ਜਾਣੇ, ਤੇਰੇ ਕੋਲ ਨਾ ਜਾਇਆ ਕਰਾਂਗੇ।
ਹਾਂ, ਮੇਰੀ ਖੇਚਲ ਹੀ ਨਾ ਕਰਾਇਆ ਕਰੋ।
ਨਾਲੇ ਉਹੀ ਗੱਲ, ਕਿੰਨਾ ਕੁ ਚਿਰ ਹੈ ਭੂਆ, ਤੂੰ ਕਿੰਨਾ ਕੁ ਚਿਰ ਦੇਵੇਂਗੀ ਹੈ?
ਹਾਂ ਨਾ ਭਾਈ, ਫੜਾਇਆ ਕਰੋ ਸੌਂਕਾ ਵਧੀਆ।
ਤੇ ਫੇਰ ਉਹੀ ਗੱਲ, ਫੇਰ ਕੌਣ ਦੇ ਕੇ ਆਊ ਵਿਚਾਰੀ ਕੋਲੇ ਜਦੋਂ ਤੂੰ ਨਾ ਹੋਈ? ਅਸੀਂ ਸਾਨੂੰ ਜ਼ਿੰਮੇਵਾਰੀ ਦੇ ਦੇ ਕੁੜੀ ਦੀ, ਕੁੜੀ ਕੋਲੇ ਅਸੀਂ ਆਪੇ ਵਗ ਜਾ ਕਰਾਂਗੇ।
ਨਾ ਕੋਈ ਨਾ ਭਾਈ, ਬਸ ਫੜਾਇਆ ਕਰੋ ਭਾਈ, ਮੈਂ ਤੁਹਾਡੀ ਹੁਣ ਡੀਕ ਨਹੀਂ ਕਰਦੀ ਵੀ ਮੇਰੀ ਲੋਹੜੀ ਦੀਵਾਲੀ ਆਊਗੀ, ਮੇਰੀ ਧੀ ਕੰਨੀ ਵਗ ਜਾ ਕਰੋ।
ਹਾਂ ਹਾਂ, ਤੇਰੀ ਧੀ ਕੋਲੇ ਵਗ ਜਾ ਕਰਾਂਗੇ ਬਸ ਅਸੀਂ।
ਹੈਂ,
ਹੁਣ ਤੈਨੂੰ ਬਥੇਰਾ ਚਿਰ ਦੇ ਤੀਆਂ ਭੂਆ, ਉਹੀ ਗੱਲ, ਨਾਲੇ ਉਹਦੇ ਯਾਦ ਨਹੀਂ।
ਯਾਦ ਨਹੀਂ।
ਉਹ ਹਰਪ੍ਰੀਤ
ਹਾਂ, ਹੁਣ ਆਪਦੇ ਪੇਕਿਆਂ ਤੋਂ ਮੰਗਾਵੇ ਨਾ ਮੰਗਾਵੇ।
ਐਂ ਕਰ, ਸਾਨੂੰ ਤਾਂ ਨਾ ਚਾਹ ਬਾਹਲੀ ਵਾਰੀ ਪੀ ਲਈ, ਤੇਜ਼ਾਬ ਜਿਹਾ ਬਣਿਆ ਪਿਆ।
ਹਾਂ,
ਤੂੰ ਐਂ ਕਰ, ਤੌੜੀ ਵਾਲਾ ਦੁੱਧ ਹੀ ਲਾ ਲਿਆ।
ਦੁੱਧ ਲਾ ਲਿਆਉਣੀ ਆ, ਨਾਲੇ ਨਾਲ ਖੋਆ ਖਾ ਲਿਓ।
ਹਾਂ ਚੱਲ ਠੀਕ ਆ, ਖੋਆ ਵੀ ਖਾ ਲਾਂਗੇ ਥੋੜਾ ਥੋੜਾ।
ਤੇ ਭੂਆ ਤੂੰ ਐਂ ਕਰਨਾ, ਅੱਜ ਤੂੰ ਰਹੀ ਜਾਂ ਤੜਕੇ ਵਗ ਜੀ।
ਕੁੜੇ ਪੁੱਤ ਕਿੱਥੋਂ ਰਹਾਂ, ਤੈਨੂੰ ਪਤਾ ਹੀ ਹੈਗਾ, ਉਹ ਕਲੇਸ਼ਾਂ ਦਾ ਫਿਰ ਆਏ ਆਖੂ ਮੈਂ ਤਾਂ ਮਾਨਸਾ ਵਾਗੀ, ਮੇਰੇ ਮਗਰੋਂ ਵਾਗੀ, ਕਲੇਸ਼ ਕਰੂਗੀ ਮੇਰੇ ਨਾਲ।
ਹਾਂ, ਉਹ ਕਲੇਸ਼ ਕਰੂਗੀ ਉਹ, ਰਾਜਵੀਰ ਦਾ ਤੈਨੂੰ ਪਤਾ ਹੀ ਐ।
ਕਲੇਸ਼ ਨੂੰ ਹੁਣ ਕਿਹੜਾ ਭੂਆ ਤੈਨੂੰ ਖੰਡ ਪਾਊਗੀ ਜੋ ਪਤਾ ਲੱਗ ਗਿਆ ਵੀ ਲੋਹੜੀ ਉੱਥੋਂ ਦੇ ਕੇ ਆਈ, ਕਲੇਸ਼ ਤਾਂ ਉਹਨੇ ਕਰਨੀ ਹੈ।
ਹਾਂ ਭਾਈ, ਹੁਣ ਤਾਂ ਕੀ ਫਿਰ ਕਲੇਸ਼ ਕਰੂਗੀ ਵੀ ਉੱਥੋਂ ਲੋਹੜੀ ਦੇ ਕੇ ਆਈ, ਤੁਹਾਡੀ ਲੋਹੜੀ ਹੈ, ਤੁਹਾਡਾ ਸਮਾਨ ਹੈ।
ਹਾਂ ਹਾਂ, ਨਾ ਤੂੰ ਕਹਿਦੀ ਵੀ ਭਾਈ ਮੇਰਾ ਸਮਾਨ ਸੀ, ਮੇਰੇ ਪੇਕੇ ਮੈਨੂੰ ਦੇ ਗਏ, ਭਾਵੇਂ ਮੈਂ ਆਪਦੀ ਧੀ ਨੂੰ ਦੇ ਆਈ, ਮੈਂ ਕਿਹੜਾ ਤੇਰੇ ਘਰੋਂ ਲਗਾਈਆਂ ਕੁਛ।
ਹਾਂ, ਧੀ ਨੂੰ ਦੇ ਆਈ।
ਉਹ ਭੂਆ ਨੂੰ ਤੂੰ ਕੀ ਸਿਖਾਉਣੀ ਐ,
ਆਹੋ, ਆਈ ਨੀ ਮੈਂ ਡਰਦੀ।
ਹਾਂ ਚੱਲ ਚੰਗਾ ਭੂਆ, ਮੈਂ ਲਿਆਉਣੀ ਆ ਦੁੱਧ ਲਾ ਕੇ।
ਭੂਆ ਸਭ ਗੱਲਾਂ ਜਾਣਦੇ। ਤੂੰ ਐਂ ਕਰ, ਉਹ ਨਾਲੇ ਫਿਰ ਭੂਆ ਨੂੰ ਨਾ ਕਵੇਲਾ ਹੋਈ ਝੋਲਾ ਚੱਕ ਹੀ ਲਿਆ, ਭੂਆ ਨੂੰ ਹੁਣ ਬਾਗੀ ਜਾਣ ਦੇ ਵਿਚਾਰੀ ਨੂੰ।
ਲੈ ਚੱਲ ਭੂਆ ਨੂੰ ਵਿਚਾਰੀ ਨੂੰ ਆਹ ਦੋ ਡੱਬੇ ਰੱਖ ਲਏ ਸੀ ਮੈਂ, ਇੱਕ ਤਾਂ ਪਿੰਨੀਆਂ ਦਾ ਡੱਬਾ ਸੀ, ਇੱਕ ਚ ਖੋਆ ਹੈਗਾ। ਭੂਆ ਆਪ ਖਾ ਲੂਗੀ ਵਿਚਾਰੀ, ਫਿਰ ਐ ਖਾਲੀ ਜਾਂਦੀ ਤਾਂ ਉਹੀ ਗੱਲ ਭੂਆ ਵੀ ਨੀ ਸੋਹਣੀ ਲੱਗਦੀ ਯਾਰ, ਐ ਮਿਹਣੇ ਮਾਰੂਗੀ ਵੀ ਫਿਰ ਤਾਂ ਗਈ ਸੀ ਪੇਕੀ, ਫਿਰ ਤਾਂ ਲਿਆਈ ਪੇਕਿਆਂ ਤੋਂ ਲੋਹੜੀ, ਮਿਹਣੇ ਦੇਣੇ ਉਹਨੇ ਤਾਂ। ਲੈ ਭੂਆ, ਜੇ ਹੁਣ ਤੂੰ ਰਹਿੰਦੀ ਨੀ ਫਿਰ ਆ ਚੱਕ ਭੂਆ, ਦੋ ਡੱਬੇ ਤੈਨੂੰ ਪਾਤੇ, ਇੱਕ ਤਾਂ ਪਿੰਨੀਆਂ ਦਾ ਡੱਬਾ ਹੈ ਤੇ ਇੱਕ ਖੋਏ ਦਾ ਡੱਬਾ ਹੈ, ਦੋਨੇ ਤੂੰ ਰੱਖ ਲਈ, ਹੁਣ ਉਹਨੂੰ ਦਿਖਾਈ ਵੀ ਨਾ।
ਨਹੀਂ ਪੁੱਤ, ਤੁਸੀਂ ਮੇਰੀ ਨਾ ਡੱਬਿਆਂ ਦੀ ਖੇਚਲਾ ਕਰੋ, ਮੇਰੀ ਧੀ ਨੂੰ ਦੇ ਦੇ ਪੁੱਤ, ਮੈਨੂੰ ਤਾਂ ਉਹੀ ਲੱਖਾਂ ਮਣ ਹੈ।
ਲੈ ਭੂਆ ਹੁਣ ਤੂੰ ਖਾਲੀ ਜਾਵੇਂਗੀ ਤਿਉਹਾਰ ਦੇ ਦਿਨ?
ਨਾ ਨਾ ਖਾਲੀ ਪੁੱਤ ਮੈਂ ਕਿਉਂ ਜਾਊਂਗੀ? ਤੁਸੀਂ ਮੈਨੂੰ ਲੀੜੇ ਦੇ ਦੇ ਦੇਖ ਤੇ ਸਮਾਨ ਤੁਸੀਂ ਮੇਰਾ, ਤੇ ਮੈਂ ਆਪਦੀ ਧੀ ਨੂੰ ਫੜਾਇਆ ਏ।
ਕੋਈ ਨੀ ਭੂਆ, ਦੋ ਡੱਬੀ ਨੂੰ ਕਿਹੜਾ ਮੈਂ ਬਾਹਲਾ ਪਾਇਆ ਹੈਗਾ, ਐਡੀ ਕਿੱਡੀ ਕੁ ਗੱਲ ਹੈ। ਲੈ ਆ ਜਾ ਭੂਆ, ਫਿਰ ਮੈਂ ਚੜਾ ਕੇ ਆਵਾਂ ਭੂਆ ਤੈਨੂੰ?
ਚੱਲ ਆ ਜਾ ਪੁੱਤ, ਉੱਥੋਂ ਤੱਕ ਛੱਡਿਆ ਮੈਨੂੰ, ਕੋਈ ਨਾ ਗਾਹਾਂ ਮੈਂ
ਉਹ ਤਾਂ ਭੂਆ ਤੈਨੂੰ ਮੋਟਰਸਾਈਕਲ ਤੇ ਚੜਾਇਆ ਜਾਂਦਾ, ਉਹ ਨਾ ਮੈਸਾਂ ਛੱਡ ਕੇ ਲੈ ਗਿਆ, ਮੈਸਾਂ ਤੜਾਈ ਜਾਂਦੀਆਂ ਸੀ।
ਕੋਈ ਨਾ ਕੁਛ ਨੀ। ਚੱਲ ਕੋਈ ਨਾ ਭਾਈ, ਮੈਂ ਤਾਂ ਕੱਲੀ ਹੀ ਵਗ ਜਾਊਂਗੀ, ਹੁਣ ਤਾਂ ਮੈਂ ਚਾਰ ਨਾਲ ਹੀ ਤੁਰੀ ਜਾਊਂਗੀ ਵੀ ਮੈਂ ਤਾਂ ਆਪਦੀ ਧੀ ਨੂੰ ਮਿਲਿਆ ਹੀ, ਨਾਲੇ ਮੈਂ ਲੋਹੜੀ ਫੜਾਇਆ ਹੀ।
ਹਾਂ ਹੋਈ ਜਾਂਦਾ ਭੂਆ, ਜਦੋਂ ਉਹੀ ਗੱਲ ਧੀ ਕੋਲੇ ਜਾ ਆਵੇ ਨਾ ਮਾਂ ਤਿਉਹਾਰ ਦੇ ਦਿਨ, ਮਾਂ ਨੂੰ ਤਾਂ ਉਹੀ ਉਹੀ ਗੱਲ ਚਾਅ ਚੜ ਜਾਂਦਾ।
ਚਾ ਚੜ ਜਾਂਦਾ ਹੋਰ।
ਲੈ ਚੱਲ ਭੂਆ ਆ ਜਾ।
Wakhri soch channel ਤੇ ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਐ, ਅਸੀਂ ਨਾਮ ਬੋਲਣ ਜਾ ਰਹੇ ਹਾਂ। ਸਤਪਾਲ ਸ਼ਰਮਾ ਅਲੀ ਸ਼ੇਰ ਸੰਗਰੂਰ, ਰਵਿੰਦਰ ਕੌਰ ਰਾਮਾ ਮੰਡੀ ਜਲੰਧਰ ਤੋਂ, ਸਤਨਾਮ ਸਿੰਘ ਬੰਡੂੰਗਰ, ਗੀਤਾ ਰਾਣੀ ਲੁਧਿਆਣਾ, ਰਣਜੀਤ ਕੌਰ Sohi Barnala, doctor Ranjit Singh Khangura Latala Ludhiana, Calgary Canada, Baljinder Kaur Ludhiana, Simranpreet Kaur Phallewal, Gurpyar Singh, Reet Ludhiana, Amar Singh Patiala, Jas Chahal, Mausami Chaudhary, Mehak Sidhu, Navnoor, Neha Bansal, Baljit Chugan Barnala, Kamal Bagga Ludhiana, Sandeep Mithri Sirsa Haryana, Baltej Singh, Beena Lata Delhi ਤੋਂ, ਪਰਮਜੀਤ ਦਿਓਲ, ਫਕੀਰ ਚੰਦ ਸ਼ਰਮਾ ਭਾਗਸਰ, ਡਾਕਟਰ ਸਤਨਾਮ ਗਟਾਲਾ, ਮਿੱਠੂ ਸਿੰਘ, ਹੈਪੀ ਬਲੀਨੀ, ਰਾਜਾ ਮਹਿਮੀ, ਅਮਰਜੀਤ ਮੱਕਰ, ਹੈਪੀ ਜੋਸ਼ੀ, ਡਾਕਟਰ ਮੱਖਣ ਸਿੰਘ ਬਹਿਮਣ ਦੀਵਾਨਾ ਬਠਿੰਡਾ, ਜਗਦੀਪ ਡੱਬਵਾਲੀ, ਕ੍ਰਿਸ਼ ਗੋਇਲ ਡੱਬਵਾਲੀ, ਜਸਪ੍ਰੀਤ ਸੰਦੋਗਨ, ਗੁਰਮੇਜ ਸਿੰਘ, ਕਮਲਾ ਦੇਵੀ, ਸਹਿਜਨੂਰ ਸਿੰਘ, ਸਹਿਜਪ੍ਰੀਤ ਸਿੰਘ ਪਟਿਆਲਾ, ਨਿਰਮਲ ਸਿੰਘ, ਬੂਟਾ ਸਿੰਘ, ਬਲਵਿੰਦਰ ਸਿੰਘ ਚਾਨਾ, ਵੀਰਪਾਲ ਕੌਰ ਚਾਨਾ, ਰਾਮਗੜੀਆ ਰਤੀਆ ਹਰਿਆਣਾ, ਰੇਖਾ ਸ਼ਰਮਾ, ਧਰੁਵਿਕਾ ਸ਼ਰਮਾ, ਨੈਤ ਸ਼ਰਮਾ, ਰਾਜਨ ਸ਼ਰਮਾ, ਈਸ਼ਾ ਸ਼ਰਮਾ, ਛਾਇਆ ਸ਼ਰਮਾ, ਸੁਨੇਹ ਲਤਾ ਹਿਮਾਚਲ ਪ੍ਰਦੇਸ਼ ਤੋਂ। ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਐ, ਕਮੈਂਟ ਕਰਨ ਲਈ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਵੀਰਾਂ ਤੇ ਭੈਣਾਂ ਦੇ ਨਾਮ ਬੋਲਣ ਬੰਨੀਓਂ ਰਹਿ ਗਏ, ਅਸੀਂ ਦੂਸਰੀ ਵੀਡੀਓ ਦੇ ਵਿੱਚ ਜ਼ਰੂਰ ਬੋਲਾਂਗੇ। ਸਾਨੂੰ ਕਮੈਂਟ ਕਰਨ ਲਈ, ਸਾਨੂੰ ਸੁਝਾਅ ਦੇਣ ਲਈ, ਸਾਡੀ ਸਪੋਰਟ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।